ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਦੁਨੀਆ ਦੇ ਮਸ਼ਹੂਰ ਸ਼ਹਿਰ ਪੈਰਿਸ ਤੋਂ। ਫਰਾਂਸ ਦੀ ਰਾਜਧਾਨੀ ਹੈ ਤੇ ਇਹ ਸਾਡੇ ਪਿੱਛੇ ਤੁਸੀਂ ਸਾਰਾ ਪੈਰਿਸ ਦਾ ਇਹ ਨਜ਼ਾਰਾ ਦੇਖ ਰਹੇ ਹੋ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਤੇ ਸਭ ਤੋਂ ਮਸ਼ਹੂਰ ਚੀਜ਼ ਪੈਰਿਸ ਦੀ ਉਹ ਹੈਗਾ ਇਫਲ ਟਾਵਰ। ਪਹਿਲਾਂ ਇਫਲ ਟਾਵਰ ਘੁੰਮਾਂਗੇ, ਉਹਦਾ ਆਲਾ ਦੁਆਲਾ ਘੁੰਮਾਂਗੇ ਤੇ ਹੋ ਸਕਦਾ ਦੋ ਵਲੌਗ ਹੋਣ ਪੈਰਿਸ ਦੀਆਂ ਗਲੀਆਂ। ਸਾਰਾ ਦਿਨ ਅੱਜ ਅਸੀਂ ਪੈਰਿਸ ਦੀਆਂ ਗਲੀਆਂ 'ਚ ਗੇੜੇ ਦੇਣੇ ਆ। ਸੋ ਕਿਹੋ ਜਿਹਾ ਮਾਹੌਲ ਹੈ ਪੈਰਿਸ ਦਾ ਉਹ ਤੁਸੀਂ ਦੇਖੋਗੇ। ਇੱਥੇ ਅਸੀਂ ਬਾਈ ਮਨੀ ਦੇ ਨਾਲ। ਸਵਾਗਤ ਹੈ ਜੀ ਤੁਹਾਡਾ ਵਲੌਗ 'ਚ ਇੱਕ ਵਾਰ ਫਿਰ। ਹੈ ਇਹਨਾਂ ਨੂੰ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ, ਇਹ ਸਾਡੇ ਗੁਆਂਢੀ ਜ਼ਿਲ੍ਹੇ ਦੇ ਨੇ, ਬਠਿੰਡੇ ਤੋਂ, ਜਲਾਲ ਪਿੰਡ ਹੈ ਇਹਨਾਂ ਦਾ ਤੇ ਇਹਨਾਂ ਦਾ ਪੈਰਿਸ 'ਚ ਆਪਣਾ ਘਰ ਹੈ। ਕਰੋੜਪਤੀ ਬੰਦੇ ਆ ਜੀ ਇਹ।
ਜਾਣਦੇ ਭਰਾਵਾ।
ਕਿਤੇ ਹੋਰ ਪਿੰਡ ਜਾਂਦੇ ਨੂੰ ਡਾਕਾ ਪੈ ਜੇ। ਪੈਰਿਸ ਘਰ ਲੈਣਾ ਨਹੀਂ, ਪੈਰਿਸ ਘਰ ਲੈਣਾ ਸੌਖਾ ਹੈਗਾ?
ਰਾਤ ਨੂੰ
ਪਹਿਲਾਂ ਇਹ ਦੱਸੋ।
ਸੌਖਾ ਤਾਂ ਬਾਈ ਮਿਹਨਤ ਤੇ ਆ, ਔਖਾ ਕੁਛ ਨਹੀਂਗਾ ਤੇ ਸੌਖਾ ਹੀ, ਐਡੀ ਕੋਈ ਗੱਲ ਨਹੀਂ ਹੈਗੀ।
ਹਾਂ ਹਾਂਜੀ, ਸਹੀ ਗੱਲ ਹੈ। ਤੇ
ਤੁਸੀਂ ਰਾਤ ਨੂੰ ਕਾਲੇ ਨਾ ਪਵਾ ਦਿਓ ਘਰੇ ਕਿਤੇ ਬਲੌਗ ਦੇਖ ਕੇ, ਕਿਤੇ
ਉਹਨਾਂ ਨੂੰ ਕਿਹੜਾ ਆਪਣੇ ਪੰਜਾਬੀ ਸਮਝ ਆਉਣੀ ਹੈ।
ਤੁਸੀਂ ਅਮਰੀਕਾ ਜਾ ਕੇ ਆਏ, ਕਿਤੇ ਇਹ ਨਾ ਹੋਵੇ ਇੱਧਰ ਨੂੰ ਆ ਜਾਣਾ ਹੋਵੇ।
ਹਾਂਜੀ, ਚਲੋ ਅਸੀਂ ਆ ਹੁਣ ਕੋਠੇ ਤੇ ਤੇ ਅੱਜ ਥੋੜਾ ਜਿਹਾ ਨਾ ਮੌਸਮ ਜਿਹੜਾ ਬੱਦਲਵਾਈ ਹੈ, ਅੱਜ ਈਫਲ ਟਾਵਰ ਇੱਥੋਂ ਦਿਖਦਾ ਨਹੀਂ। ਵੈਸੇ ਸਾਰੇ ਘਰਾਂ ਦੀਆਂ ਜਿੰਨੀਆਂ ਛੱਤਾਂ ਨਾ ਤੁਸੀਂ ਆਹ ਦੇਖੋ ਹੋਰ ਤਰ੍ਹਾਂ ਦੀਆਂ, ਤੇ ਬਾਈ ਨੇ ਸਪੈਸ਼ਲ ਛੱਤ ਇਸ ਤਰ੍ਹਾਂ ਦੀ ਬਣਾਈ ਹੈ। ਮੈਨੂੰ ਕੱਲ ਦੱਸ ਰਹੇ ਸੀ, ਕਹਿੰਦੇ ਮੈਂ ਤਾਂ ਬਣਾਈ ਸੀ ਘਰ ਦੀ ਛੱਤ ਵੀ ਇੱਥੋਂ ਈਫਲ ਟਾਵਰ ਦਿਖੇ। ਅੱਜ ਧੁੰਦ ਕਰਕੇ ਨਾ ਥੋੜਾ ਜਿਹਾ ਦਿਖ ਨਹੀਂ ਰਿਹਾ। ਕੱਲ ਜਦੋਂ ਆਏ ਸੀ ਸਾਰਾ ਆਲਾ ਦੁਆਲਾ ਸੋਹਣਾ ਦਿਖਦਾ ਸੀ। ਤੇ ਹੁਣ ਅਸੀਂ ਗੱਡੀ ਚੱਕਣੀ ਹੈ ਤੇ ਇੱਥੋਂ ਸਿੱਧਾ ਪਹਿਲਾਂ ਈਫਲ ਟਾਵਰ ਦੇ ਕੋਲੇ ਪਹੁੰਚਣਾ। ਬਾਈ ਜੀ, ਕਿੰਨਾ ਟਾਈਮ ਲੱਗਣਾ ਆਪਾਂ ਨੂੰ ਇੱਥੋਂ ਈਫਲ ਟਾਵਰ ਦਾ?
ਆਪਾਂ ਨੂੰ ਅੱਧਾ ਘੰਟਾ ਲੱਗਣਾ, ਅੱਧੇ ਘੰਟੇ ਚ ਆਪਾਂ ਐਫਲ ਟਾਵਰ ਤੇ ਆ।
ਅੱਧਾ ਘੰਟਾ। ਤੇ ਠੀਕ ਹੈ। ਪੈਰਿਸ ਵੈਸੇ ਨਾ ਬਹੁਤ ਵੱਡਾ ਸ਼ਹਿਰ ਹੈ। ਕਿੰਨੇ ਕਿਲੋਮੀਟਰ ਦਾ ਏਰੀਆ ਹੋਣਾ? ਦਿੱਲੀ ਤੋਂ ਵੱਡਾ ਹੋਣਾ ਇਹ?
ਦਿੱਲੀ ਤੋਂ ਤਾਂ ਵੱਡਾ ਹੋਣਾ ਬਾਈ, ਦਿੱਲੀ ਤੋਂ ਵੱਡਾ ਹੋਣਾ।
ਦਿੱਲੀ ਤੋਂ ਵੱਡਾ, ਬਹੁਤ ਵੱਡਾ ਸ਼ਹਿਰ ਹੈ ਯਾਰ ਪੈਰਿਸ। ਤੇ ਬਾਕੀ ਨਾਲ ਨਾਲ ਕਾਰ 'ਚ ਜਾਂਦੇ ਜਾਂਦੇ ਦਿਖਾਉਨੇ ਆ। ਹੇਠਲੇ ਪਾਸੇ ਆ ਗਏ। ਲੈ ਵੀ ਹੁਣ ਤੁਹਾਨੂੰ ਘਰ-ਬਾਰ ਦਿਖਾ ਦਈਏ ਥੋੜੇ ਜਿਹੇ ਪੈਰਿਸ ਦੇ ਕਿ ਘਰ-ਬਾਰ ਕਿਹੋ ਜਿਹੇ ਹੁੰਦੇ ਆ। ਆਹ ਸਾਡੀ ਗੱਡੀ ਹੈ ਤੇ ਸਾਰਾ ਰੈਜ਼ੀਡੈਂਸ਼ੀਅਲ ਏਰੀਆ ਤੇ ਜਿਹੜਾ ਟੂਰਿਸਟ ਏਰੀਆ ਮੇਨ ਉਹ ਤੋਂ ਸਾਰਾ ਬਾਹਰ-ਬਾਹਰ ਹੈ। ਤੇ ਆ ਦੇਖੋ ਪਾਰਕ ਬਣੇ ਹੋਏ ਆ ਘਰਾਂ ਦੇ ਬਾਹਰ ਤੇ ਆਮ ਲੋਕਾਂ ਦੇ ਰਹਿਣ ਸਹਿਣ ਵਾਲਾ ਸਾਰਾ ਇਹ। ਤੇ ਪਿੰਡ ਵਰਗੀ ਮਾਹੌਲ ਲੱਗਦਾ ਇੱਥੇ ਤਾਂ, ਨਾ ਕੋਈ ਪੈ ਪੈ ਨਾ ਚੈਂ ਚੈਂ। ਤੇ ਇਹੋ ਜਿਹੇ ਮਕਾਨ ਹੈ ਸਾਰੇ, ਇਹੋ ਜਿਹੇ ਘਰ ਬਾਰ ਹੈ। ਤੇ ਬਾਈ ਜੀ ਦੀ ਜਿਹੜੀ ਗੱਡੀ ਹੈ ਇਹ ਲਕਸਮਬਰਗ ਤੋਂ ਲਿਆਂਦੀ ਹੋਈ ਹੈ ਬਾਈ ਜੀ ਨੇ। ਤੇ ਯੂਰਪ 'ਚ ਦੇਖ ਲਓ ਐਂ ਚੀਜ਼ਾਂ ਤੁਸੀਂ ਲਿਆ ਸਕਦੇ ਹੋ ਇੱਕ ਦੂਜੀ ਜਗ੍ਹਾ ਤੋਂ। ਲਕਸਮਬਰਗ ਤੋਂ ਲਿਆ ਕੇ ਚਲਾ ਇੱਥੇ ਰਹੇ ਆ। ਲਕਸਮਬਰਗ ਇੱਕ ਅਲੱਗ ਦੇਸ਼ ਹੈ, ਦੁਨੀਆ ਦਾ ਅਮੀਰ ਕੰਟਰੀ। ਇਹ ਦੇਖੋ ਖੁਸ਼ੀ ਪੂਰਾ ਜਚੇ ਫਚੇ ਹੈ। ਖੁਸ਼ੀ ਨੂੰ ਨਾ ਸਭ ਤੋਂ ਵੱਧ ਚਾਅ ਸੀਗੀ ਪੈਰਿਸ ਦੀ ਕਿ ਈਫਲ ਟਾਵਰ ਤੇ ਈਫਲ ਟਾਵਰ ਕੋਲੇ ਕਦੋਂ ਜਾਵਾਂਗੇ।
ਇਹ ਮੇਰੀ ਫੇਵਰੇਟ ਪਲੇਸ ਆ।
ਸਾਡੇ ਨਾਲ ਪੂਰੇ ਟੂਰ 'ਚ ਸਭ ਤੋਂ ਵੱਧ ਚਾਅ ਮਤਲਬ ਜਿਹਦੀ ਹੈਗੀ ਸੀ ਵੀ ਜਿਹੜੀ ਜਗ੍ਹਾ ਤੇ ਜਾਵਾਂਗੇ ਤਾਂ ਉਹ ਸਭ ਤੋਂ ਵੱਧ ਖੁਸ਼ੀ ਨੂੰ ਈਫਲ ਟਾਵਰ ਦਾ ਸੀ। ਸਵਿਟਜ਼ਰਲੈਂਡ ਦਾ ਵੀ ਨਹੀਂ ਸੀਗਾ ਜਾਂ ਅੱਗੇ ਦਾ ਵੀ ਕਿਤੇ ਦਾ ਨਹੀਂ ਸੀ।
ਹਾਂ, ਮੈਂ ਸਪੈਸ਼ਲੀ ਈਫਲ ਟਾਵਰ ਕਰਕੇ ਤੇ ਇੱਕ ਲੰਡਨ ਬ੍ਰਿਜ, ਮੈਨੂੰ ਉਹ ਬਾਹਲੇ ਸੋਹਣੇ ਲੱਗਦੇ ਨੇ ਸ਼ੁਰੂ ਤੋਂ ਹੀ, ਮਤਲਬ ਬਚਪਨ 'ਚ।
ਤੇ ਬਾਕੀ ਹਰੇਕ ਬੰਦੇ ਦਾ ਡ੍ਰੀਮ ਹੁੰਦਾ ਹੈਗਾ ਕਿ ਅਸੀਂ ਇੱਕ ਨਾ ਇੱਕ ਦਿਨ ਜਿਹੜਾ ਪੈਰਿਸ ਹੈ ਉਹ ਦੇਖੀਏ। ਹਾਂ, ਜੇ ਕਪਲ ਹੋ ਤੁਸੀਂ ਤਾਂ ਤਾਂ ਖਾਸ ਕਰਕੇ ਹੁੰਦਾ ਵੀ ਇਕੱਠੇ ਪੈਰਿਸ ਦੇਖੀਏ, ਹੈ ਨਾ।
ਹੂੰ।
ਤੇ ਇਸ ਜਿਹੜਾ ਸ਼ਹਿਰ ਹੈ ਪੈਰਿਸ ਨੂੰ ਸਿਟੀ ਆਫ ਡ੍ਰੀਮਸ ਵੀ ਕਿਹਾ ਜਾਂਦਾ ਹੈਗਾ।
ਬਾਈ ਜੀ, ਬਿਜਲੀ ਤੇ ਗੱਡੀ ਇਹ ਸਾਰੀਆਂ ਬਾਈ ਅੱਜ ਕੱਲ੍ਹ ਬਿਜਲੀ ਤੇ ਗੱਡੀਆਂ?
ਤੇ ਤਾਂ ਹੁਣ ਬਿਜਲੀ ਵਾਲਾ ਹੀ ਇਹਦੇ 'ਚ। ਹਾਂਜੀ, ਤਕਰੀਬਨ ਬਾਈ ਕਰੀ ਜਾਂਦੇ ਆ ਹੁਣ, ਸਬਸਿਡੀ ਵੀ ਗੌਰਮੈਂਟ ਚੰਗੀ ਦੇ ਰਹੀ ਆ, ਤੇ ਕਿਉਂਕਿ ਇਹਨਾਂ ਦਾ ਪਲਾਨ ਇਹੀ ਹੈ ਫਿਊਚਰ ਵੀ ਗੱਡੀਆਂ ਸਾਰੀਆਂ ਇਲੈਕਟ੍ਰਿਕ ਹੀ ਹੋ ਜਾਣ।
ਅੱਛਾ ਅੱਛਾ ਜੀ। ਮੈਂ ਵੀ ਸਵਿਟਜ਼ਰਲੈਂਡ 'ਚ ਬਾਈ ਤੋਂ ਸੁਣਿਆ ਸੀਗਾ, ਉਹ ਕਹਿੰਦੇ ਸੀ ਵੀ ਦੋ ਹਜ਼ਾਰ ਤੀਹ ਤੱਕ ਸਾਰੀਆਂ ਗੱਡੀਆਂ ਵੀ ਫੁੱਲੀ ਇਲੈਕਟ੍ਰਿਕ ਕਰ ਦੇਣੀਆਂ, ਦੋ ਹਜ਼ਾਰ ਤੀਹ 'ਚ ਵੀ ਖਤਮ ਕਰ ਦੇਣਾ ਡੀਜ਼ਲ ਪੈਟਰੋਲ, ਹੈ ਨਾ?
ਹਾਂਜੀ, ਤਕਰੀਬਨ ਕੰਪਨੀਆਂ ਨੇ ਤਾਂ ਡੀਜ਼ਲ ਤਾਂ ਬੰਦ ਹੀ ਕਰਤੀਆਂ ਨਵੀਆਂ, ਹੁਣ ਸਾਡੇ ਤਾਂ ਇੱਥੇ ਪੈਟਰੋਲ ਆ ਰਹੀਆਂ ਤੇ ਜਾਂ ਤਕਰੀਬਨ ਇਲੈਕਟ੍ਰਿਕ ਹੀ ਆ ਰਹੀਆਂ ਸਾਰੀਆਂ ਗੱਡੀਆਂ ਹੁਣ।
ਅੱਛਾ ਜੀ। ਅੱਛਾ, ਠੀਕ ਹੈ। ਬੈਠੀਏ ਜੀ?
ਜੀ ਜੀ ਜੀ, ਚਲੀਏ ਆਪਾਂ।
ਚਲੋ ਵੀ ਆ ਜਾਓ।
ਦੂਜੀ ਸਾਈਡ
ਉਹ ਇਹ ਮੈਂ ਨਾ ਭੁਲੇਖਾ ਖਾ ਜਾਣਾ ਅਸਲ 'ਚ ਇਧਰਲੇ ਪਾਸੇ, ਇੰਡੀ ਇੰਡੀ ਇੰਡੀਆ ਵਾਲਾ ਭੁਲੇਖਾ ਖਾ ਜਾਣਾ, ਇੰਡੀਆ 'ਚ ਇਧਰਲੇ ਪਾਸੇ ਹੈ ਨਾ।
ਰਿਪਨ ਨੇ ਗੱਡੀ ਡਰਾਈਵ ਕਰਨੀ ਹੈ।
ਹੌਲੀ ਹੌਲੀ ਹੋ ਜਾਊਗਾ, ਕੋਈ ਗੱਲ ਨਹੀਂ, ਯੂਜ਼ ਟੂ ਹੋ ਜਾਓਗੇ, ਮੁੜ ਕੇ ਤੁਹਾਨੂੰ ਉੱਥੇ ਜਾ ਕੇ ਭੁਲੇਖੇ ਪੈਣੇ ਆ।
ਹਾਂਜੀ ਹਾਂਜੀ ਹਾਂਜੀ, ਚਲੋ ਹਾਂਜੀ ਚਲੋ। ਇਹ ਤਾਂ ਬਾਈ ਜੀ ਬਿਲਕੁਲ ਪਿੰਡ ਹੀ ਲੱਗਦਾ ਹੈ ਨਾ ਮੈਨੂੰ, ਪਿੰਡ ਕਹਿ ਸਕਦੇ ਹੋ ਤੁਸੀਂ?
ਕਸਬਾ ਕਹਿ ਸਕਦੇ ਆ ਬਾਈ, ਜਿਵੇਂ ਆਪਾਂ ਜਿਵੇਂ ਆਪਾਂ ਆਪਣੇ ਨੇੜੇ ਉੱਥੇ ਭਦੌੜ ਕਹਿ ਲਈਏ, ਉਹ ਚੀਜ਼ ਆ ਇਹ।
ਹਾਂ, ਟਾਊਨ ਜਾਂ ਕਹਿ ਸਕਦੇ ਹਾਂ। ਹਾਂਜੀ, ਜਿਵੇਂ ਧਨੌਲਾ ਜਾਂ ਸਾਡਾ, ਬਸ ਉਹੀ ਚੀਜ਼ਾਂ ਹੈ ਨਾ।
ਹਾਂ ਬਸ, ਹਾਂ ਮਤਲਬ ਪਿਓਰ ਪਿੰਡ ਵੀ ਨਹੀਂ ਕਹਿ ਸਕਦੇ ਤੇ
ਹਾਂ, ਪਿੰਡ ਨਹੀਂ, ਪਿੰਡ ਤਾਂ ਹੁੰਦੀ ਨਹੀਂ, ਬਹੁਤ ਘੱਟ ਹੁੰਦੇ ਆ ਇਹ ਬਾਹਰ ਆ ਕੇ।
ਹਾਂਜੀ ਸ਼ਹਿਰ ਵੀ ਨਹੀਂ ਪੂਰਾ ਆਪਾਂ ਵੱਡਾ ਕਹਿ ਸਕਦੇ ਇਹਨੂੰ, ਕਸਬਾ ਮਤਲਬ।
ਹਾਂਜੀ ਹਾਂਜੀ। ਸ਼ੁਰੂ ਤੋਂ ਤੁਸੀਂ ਇੱਥੇ ਹੀ ਰਹਿੰਦੇ ਹੋ ਬਾਈ?
ਮੈਂ ਬਾਈ ਇੱਥੇ ਮੈਨੂੰ ਹੋ ਗਏ ਹੁਣ ਸਤਾਰਾਂ ਦਾ, ਮੈਂ ਇੱਥੇ ਹੀ ਆ ਇਸ ਏਰੀਏ 'ਚ।
ਇੱਥੇ ਇਸ ਏਰੀਏ 'ਚ?
ਹਾਂਜੀ, ਪਹਿਲਾਂ ਮੈਂ ਹੋਰ ਏਰੀਏ 'ਚ ਸੀਗਾ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਨੂੰ ਪੈਰਿਸ 'ਚ ਹੋ ਚੱਲੇ ਇੱਥੇ ਪੰਦਰਾਂ ਕੁ ਸਾਲ, ਤੇ ਦੋ ਹਜ਼ਾਰ ਨੌ ਦੇ ਆਏ ਹੋਏ ਆ ਇਹ, ਤੇ ਬਾਕੀ ਇਹਦਾ ਪੱਕੇ ਪੁੱਕੇ ਹੈਗੇ ਆ, ਜਮਾਂ ਐਨ ਕੰਮ ਸੈੱਟ ਹੈ। ਤੇ ਕੰਮਕਾਰ ਕੰਸਟਰਕਸ਼ਨ ਲਾਈਨ 'ਚ ਹੈ ਜ਼ਿਆਦਾ ਪੰਜਾਬੀਆਂ ਦਾ, ਤੁਸੀਂ ਕਹਿੰਦੇ ਕੰਸਟਰਕਸ਼ਨ 'ਚ ਹੀ ਹੈ ਨਾ?
ਹਾਂਜੀ, ਜ਼ਿਆਦਾ ਸੱਤਰ ਪਝੱਤਰ ਪਰਸੈਂਟ ਮਤਲਬ ਕਿ ਆਪਣੇ ਸਾਰੇ ਇਸੇ ਲਾਈਨ 'ਚ ਹੀ ਆ।
ਹਾਂਜੀ। ਅੱਛਾ, ਸਵਿਟਜ਼ਰਲੈਂਡ 'ਚ ਜ਼ਿਆਦਾ ਹੋਟਲ ਹੋਟਲ ਸੀਗੇ ਆਪਣੇ ਪੰਜਾਬੀਆਂ ਦੇ, ਹੈ ਨਾ?
ਹਾਂਜੀ,
ਇੱਥੇ ਮਤਲਬ ਸਾਰਾ ਆਹੀ ਹੈਗਾ।
ਸਾਰੇ ਕੰਸਟਰਕਸ਼ਨ ਵਾਲੇ ਹੀ ਇੱਥੇ ਤਕਰੀਬਨ ਬਹੁਤ ਆ।
ਪੰਜਾਬੀ ਰਹਿੰਦੇ ਵਾਹਵਾ?
ਹਾਂਜੀ, ਕਮਿਊਨਿਟੀ ਆਪਣੀ ਬਹੁਤ ਆ।
ਅੱਛਾ, ਇਕੱਲੇ ਪੈਰਿਸ 'ਚ ਹੀ ਹੈ ਕਿ ਪੂਰੇ ਫਰਾਂਸ 'ਚ ਹੀ ਰਹਿੰਦੀ ਹੈ?
ਪੂਰੇ ਫਰਾਂਸ 'ਚ ਹੀ ਆ, ਪੂਰੇ ਫਰਾਂਸ 'ਚ ਹੀ ਆ।
ਪੂਰੇ ਫਰਾਂਸ 'ਚ ਹੀ।
ਹਾਂਜੀ।
ਤੇ ਫਰਾਂਸ 'ਚ ਜਿਹੜਾ ਸਭ ਤੋਂ ਵੱਧ ਤੁਸੀਂ ਜਿਵੇਂ ਨਾਂ ਸੁਣਿਆ ਹੀ ਹੋਣਾ, ਪੈਰਿਸ ਦੀ ਸੁਣਿਆ ਹੋਣਾ, ਤੇ ਫਰਾਂਸ 'ਚ ਬਾਕੀ ਜਿਵੇਂ ਹੋਰ ਸ਼ਹਿਰ ਹੈ ਜਾਂ ਜਾਂ ਹੋਰ, ਉਹ ਇੰਨਾ ਏਰੀਆ ਪਾਪੂਲਰ ਨਹੀਂ ਹੈਗੇ। ਟੂਰਿਸਟ ਡੈਸਟੀਨੇਸ਼ਨ ਵੀ ਸਭ ਤੋਂ ਵੱਡੀ ਹੈ ਜਿਹੜੀ, ਉਹ ਪੈਰਿਸ ਹੀ ਹੈਗੀ। ਇਸੇ ਕਰਕੇ ਅਸੀਂ ਪੈਰਿਸ ਹੀ ਤੁਹਾਨੂੰ ਵੱਧ ਘੁਮਾਉਣਾ ਗਾ, ਪੈਰਿਸ ਕਰਕੇ ਅਸੀਂ ਸਪੈਸ਼ਲ ਆਏ ਹਾਂ। ਲੈ ਵੀ ਉਹ ਸਾਹਮਣੇ ਵਾਲੇ ਪਾਸੇ ਆ ਗਿਆ ਈਫਲ ਟਾਵਰ, ਤੇ ਨੇੜੇ ਜਾ ਕੇ ਕਾਰ ਪਾਰਕ ਕਰਦੇ ਹਾਂ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਉਹਦੇ ਉੱਪਰ ਚੜ੍ਹ ਕੇ ਵੀ ਅੱਜ ਪੈਰਿਸ ਉੱਪਰੋਂ ਕਿਹੋ ਜਿਹਾ ਦਿਖਦਾ ਹੈਗਾ ਤੇ ਉਹ ਸਾਰਾ ਆਲਾ ਦੁਆਲਾ ਦਿਖਾਈਏ। ਅੱਧੇ ਘੰਟੇ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਬਿਲਕੁਲ ਸ਼ਹਿਰ ਵਾਲੇ ਪਾਸੇ, ਜਿੱਥੇ ਓਲਡ ਟਾਊਨ, ਮਤਲਬ ਜਿਹੜਾ ਘੁੰਮਣ ਫਿਰਨ ਵਾਲਾ ਸ਼ਹਿਰ ਹੈਗਾ। ਤੇ ਇੱਧਰਲੇ ਪਾਸੇ ਮੌਸਮ ਵਧੀਆ ਹੈ, ਇਸ ਗੱਲ ਦਾ ਸ਼ੁਕਰ ਹੈ, ਧੁੱਪ ਵਧੀਆ ਤਿੱਖੀ ਨਿਕਲੀ ਹੋਈ ਹੈਗੀ। ਪੈਰਿਸ 'ਚ ਨਾ ਵੈਸੇ ਪਾਰਕਿੰਗ ਦੀ ਬਹੁਤ ਸਮੱਸਿਆ ਹੈ, ਪਰ ਸ਼ੁਕਰ ਇੰਨਾ ਕਿ ਸਾਨੂੰ ਪਾਰਕਿੰਗ ਇੱਥੇ ਮਿਲ ਗਈ, ਤੇ ਨਹੀਂ ਅੱਧਾ ਅੱਧਾ ਘੰਟਾ, ਕਈ ਵਾਰੀ ਪੌਣਾ ਪੌਣਾ ਘੰਟਾ ਤਾਂ ਇੱਥੇ ਪਾਰਕਿੰਗ 'ਚ ਵੇਸਟ ਹੋ ਜਾਂਦਾ ਹੈਗਾ। ਤੇ ਇਹੋ ਜਿਹਾ ਆਲਾ ਦੁਆਲਾ ਕੁਛ ਜਿਹੜਾ ਇਹ ਸਾਰਾ ਮਤਲਬ ਪੈਰਿਸ ਸਿਟੀ ਹੈਗਾ, ਜਿੰਨਾ ਤੁਹਾਨੂੰ ਈਫਲ ਟਾਵਰ ਦੇ ਨੇੜੇ ਦੇਖਣ ਨੂੰ ਮਿਲੂ ਨਾ, ਇਹ ਇਹੋ ਜਿਹਾ ਪੈਰਿਸ ਹੈਗਾ, ਸਾਰਾ ਇੱਕੋ ਜਿੱਕਾ, ਇੱਕੋ ਜਿਹੀਆਂ ਇਮਾਰਤਾਂ ਸਾਰੀਆਂ।
ਮੌਸਮ ਇੱਥੇ ਵੀ ਕਾਫੀ ਠੰਡਾ ਹੈ ਤੇ ਮੇਰੇ ਖਿਆਲ 'ਚ ਕੋਈ ਪੰਜ ਸੱਤ ਡਿਗਰੀ ਟੈਂਪਰੇਚਰ ਹੋਣਾ। ਵੈਸੇ ਮਾਰਚ ਅਪ੍ਰੈਲ ਦੇ ਮਹੀਨੇ ਤੱਕ ਨਾ ਤੇ ਪੂਰੇ ਯੂਰਪ ਦਾ ਹੀ ਮੌਸਮ ਠੰਡਾ ਰਹਿੰਦਾ। ਸਵਿਟਜ਼ਰਲੈਂਡ ਵੀ ਇਸੇ ਤਰ੍ਹਾਂ ਦਾ ਮੌਸਮ ਸੀਗਾ। ਤੇ ਵੈਸੇ ਜਿਹੜਾ ਇਹ ਘੁੰਮਣ ਵਾਲਾ ਹੈ, ਜੂਨ, ਜੁਲਾਈ, ਅਗਸਤ ਇਹ ਤਿੰਨ ਕੁ ਮਹੀਨੇ ਹੁੰਦੇ ਆ ਜ਼ਿਆਦਾ ਜਿਹੜਾ ਘੁੰਮਣ ਫਿਰਨ ਵਾਲਾ ਹੈਗਾ ਯੂਰਪ, ਉਦੋਂ ਗਰਮੀਆਂ ਹੁੰਦੀਆਂ ਇੱਥੇ। ਨਹੀਂ ਤਾਂ ਇੱਥੇ ਆਪਣੇ ਨੂੰ ਜਾਂ ਏਸ਼ੀਅਨ ਕੰਟਰੀ ਹੈ ਜਿੰਨੇ ਜਾਂ ਅਫਰੀਕਨ ਕੰਟਰੀ, ਉਹਨਾਂ ਨਾਲੋਂ ਇੱਥੇ ਜ਼ਿਆਦਾ ਠੰਡ ਹੀ ਰਹਿੰਦੀ ਹੈ। ਖੁਸ਼ੀ ਨੇ ਤਾਂ ਆਉਣ ਸਾਰ ਕਰਤੀਆਂ ਫੋਟੋਆਂ ਸ਼ੁਰੂ। ਲਓ ਸਾਹਮਣੇ ਫਾਈਨਲੀ ਤੁਹਾਡੇ ਈਫਲ ਟਾਵਰ।
ਆ ਜਾਓ ਬਾਈ ਜੀ, ਆ ਜਾਓ।
ਹਾਂਜੀ
ਫਾਈਨਲੀ ਆਪਾਂ ਪਹੁੰਚ ਗਏ ਆ। ਤਿੰਨ ਚਾਰ ਸਾਲ ਤੋਂ ਇਹ ਖੰਭਾ ਤੁਹਾਨੂੰ ਉਡੀਕ ਰਿਹਾ, ਪਲੈਨਿੰਗ ਆਪਾਂ ਕਰੀ ਜਾਂਦੇ ਆ ਤੇ ਅੱਜ ਤੁਸੀਂ ਫਾਈਨਲੀ ਆ ਗਏ ਹੋ ਇੱਥੇ।
ਹਾਂਜੀ ਹਾਂਜੀ।
ਲਈਏ ਨਜ਼ਾਰੇ, ਦਿਨ ਵੀ ਬੜਾ ਵਧੀਆ।
ਤੇ ਬਾਈ ਆਪਣੀ ਮੇਲਾ ਦੋ ਹਜ਼ਾਰ ਵੀਹ ਦੇ ਬੁਲਾਈਆਂ ਨੇ ਤੁਸੀਂ ਹਨਾ?
ਮੈਨੂੰ ਤਾਂ ਪਿਛਲੇ ਪੱਚੀ ਸਾਲਾਂ ਦਾ ਉਡੀਕ ਰਿਹਾ, ਜਦੋਂ ਮੈਂ ਦੂਸਰੀ ਚ ਪੜ੍ਹਦੀ ਸੀ।
ਹਾਂਜੀ
ਖੁਸ਼ੀ ਨੇ ਕਾਪੀ ਖੁਸ਼ੀ ਨੇ ਕਾਪੀਆਂ ਤੇ ਦੇਖਿਆ ਸੀ ਨਾ।
ਹਾਂ, ਪਰ ਪਲੈਨਿੰਗ ਪਲੈਨਿੰਗ ਤਾਂ ਆਪਣੀ ਵੀਹ ਤੋਂ ਹੋਣ ਲੱਗੀ ਆ ਨਾ, ਤੇ ਫਾਈਨਲੀ ਹੁਣ ਤੁਸੀਂ ਆ ਗਏ ਆ।
ਹਾਂਜੀ।
ਆਪਾਂ ਹੁਣ
ਉਹ ਜਿਵੇਂ ਰਿਪਨ ਐ ਨਹੀਂ ਕਹਿੰਦੇ ਹੁੰਦੇ ਬਾਰਾਂ ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਆ, ਉਹ ਕੰਮ ਹੋ ਗਿਆ ਮੇਰੇ ਨਾਲ ਤਾਂ ਅੱਜ।
ਤੁਹਾਡੀ ਤੁਹਾਡੇ ਬਾਰਾਂ ਤੋਂ ਲੰਬੇ ਹੋ ਗਏ, ਤੁਹਾਡੀ ਮਤਲਬ ਕਿ ਜੇ ਵੀਹ ਸਾਲ ਕਹਿ ਦਈਏ ਆਪਾਂ
ਅਠਾਈ ਸਾਲਾਂ ਬਾਅਦ ਸੁਣੀ।
ਚਲੋ ਬਈ ਹੁਣ ਦੇਖਦੇ ਆ, ਦਿਖਾਉਂਦੇ ਆ ਤੁਹਾਨੂੰ ਆਲਾ ਦੁਆਲਾ ਇਹਦਾ।
ਡਬਲ ਹੋ ਗਿਆ।
ਤੇ ਬਾਈ ਇਹਦਾ ਉੱਚਾ ਬਹੁਤ ਆ ਹਨਾ, ਸ਼ਹਿਰ ਚੋਂ ਮੈਨੂੰ ਲੱਗਦਾ ਚਾਰੇ ਪਾਸਿਓਂ ਦਿਖਦਾ, ਜਿਹੜੇ ਪਾਸੇ ਮਰਜ਼ੀ ਦੇਖ ਲਈ
ਹਾਂਜੀ ਬਾਈ, ਦੂਰੋਂ ਤਾਂ ਐਂ ਲੱਗਦਾ ਵੀ ਛੋਟਾ ਜਿਹਾ ਹੀ ਆ।
ਵੀ ਨਿੱਕਾ ਜਿਹਾ ਹੋਊਗਾ, ਪਰ ਨੇੜੇ ਆ ਕੇ ਪਤਾ ਲੱਗਦਾ ਗਰਦਨ ਦੁਖਣ ਲੱਗ ਜਾਂਦੀ ਹੈ।
ਹਾਂ
ਐ ਦੇਖਣਾ ਪੈਂਦਾ, ਦੇਖਿਓ ਜਿਵੇਂ ਆਪਾਂ ਉਦਾਂ ਚੀਜ਼ਾਂ ਐ ਦੇਖਦੇ, ਇਹ ਪਤਾ ਕਿਵੇਂ ਦੇਖਣਾ ਪੈਂਦਾ।
ਹਾਈਟ ਬਾਬਾ। ਹਾਂਜੀ, ਧੌਣ ਦੁਖਣ ਲੱਗ ਜਾਂਦੀ ਹੈ, ਇੰਨਾ ਉੱਚਾ ਹੈਗਾ।
ਹਾਂ, ਤਿੰਨ ਸੌ ਤੀਹ ਮੀਟਰ ਉਚਾਈ ਆ ਬਾਈ ਜੀ ਇਹਦੀ।
ਕਿੰਨੀ ਹਾਈ? ਤਿੰਨ ਸੌ ਤੀਹ ਮੀਟਰ।
ਹਾਂਜੀ, ਤਿੰਨ ਸੌ ਤੀਹ ਮੀਟਰ ਉਚਾਈ ਆ, ਉਹਦੇ ਕਰਕੇ ਫਿਰ ਕੋਲੇ ਆ ਕੇ ਤਾਂ ਫਿਰ ਤੁਹਾਨੂੰ ਪਤਾ ਵੀ।
ਪਰ ਸੋਹਣਾ ਬਾਹਲਾ, ਮੇਰੇ ਤਾਂ ਪਹਿਲਾਂ ਪਹਿਲੀ ਦੇਖਣੀ ਉਹਨਾਂ ਬਾਅਦ ਰੂਹ ਖੁਸ਼ ਕਰਤੀ।
ਤੇ ਮੈਨੂੰ ਐਂ ਲੱਗਦਾ ਵੀ ਤਿੰਨ ਸੌ ਤੀਹ ਮੀਟਰ ਦਾ ਬਣ ਗਿਆ ਯਾਰ, ਤੁਸੀਂ ਲਓ ਹਜ਼ਾਰ ਫੁੱਟ ਦੇ ਲਗਭਗ ਬਣ ਗਿਆ, ਹਜ਼ਾਰ ਫੁੱਟ ਇਹਦੀ ਉਚਾਈ ਹੈਗੀ। ਟਾਵਰ ਬਾਰੇ ਥੋੜਾ ਜਿਹਾ ਮੈਂ ਤੁਹਾਨੂੰ ਦੱਸਦਾ ਕਿ ਇਹਨੂੰ ਅਠਾਰਾਂ ਸੌ ਉਨਾਨਵੇਂ ਚ ਬਣਾਇਆ ਸੀਗਾ ਗੁਸਤੇਵ ਈਫਲ ਦੇ ਨਾਮ ਦੇ ਬੰਦੇ ਨੇ, ਤੇ ਉਹਦਾ ਸਰਨੇਮ ਸੀਗਾ ਈਫਲ, ਇਸੇ ਕਰਕੇ ਇਸ ਦਾ ਨਾਮ ਈਫਲ ਟਾਵਰ ਰੱਖਿਆ ਗਿਆ। ਤੇ ਇਹਨੂੰ ਬਣਾਉਣ ਦੇ ਪਿੱਛੇ ਜਿਹੜਾ ਮੇਨ ਮਕਸਦ ਸੀਗਾ ਉਹ ਇਹ ਐਨਵਰਸਰੀ ਸੀਗੀ ਫਰਾਂਸ ਰੈਵੋਲੂਸ਼ਨ ਦੀ। ਜਿਹੜਾ ਫਰਾਂਸ ਦਾ ਰੈਵੋਲੂਸ਼ਨ ਹੋਇਆ ਉਹ ਸਤਾਰਾਂ ਸੌ ਉਨਾਨਵੇਂ 'ਚ, ਜਿਹਨੂੰ ਫਰਾਂਸ ਦੀ ਕ੍ਰਾਂਤੀ ਕਹਿ ਦਿੰਦੇ ਆ, ਤੇ ਸੌ ਸਾਲ ਉਹਦੇ ਪੂਰੇ ਹੋਏ ਸੀਗੇ ਅਠਾਰਾਂ ਸੌ ਉਨਾਨਵੇਂ 'ਚ, ਤਾਂ ਕਰਕੇ ਇਹਨੂੰ ਉਦੋਂ ਪੈਰਿਸ ਪੈਰਿਸ ਵਰਲਡ ਫੇਅਰ ਲੱਗਿਆ ਸੀ, ਉਹ 'ਚ ਸਭ ਤੋਂ ਵੱਡੀ ਅਟਰੈਕਸ਼ਨ ਸੀਗੀ ਇਹ। ਤੇ ਫਿਰ ਉਸ ਤੋਂ ਬਾਅਦ ਇਹਨੂੰ ਢਾਉਣ ਦਾ ਫੈਸਲਾ ਵੀ ਲੈ ਲਿਆ ਸੀਗਾ ਜਦੋਂ ਇੱਕ ਵਾਰੀ ਮਤਲਬ ਐਨਵਰਸਰੀ ਲੰਘ ਗਈ। ਬਾਈ ਜੀ ਢਾਉਣ ਦੀ ਵੀ ਇੱਕ ਵਾਰੀ ਇਹਨੂੰ ਸਕੀਮ ਚੱਲੀ ਸੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਢਾਉਣ ਦਾ ਵੀ ਉਹਨਾਂ ਨੇ ਸੋਚ ਲਿਆ ਸੀ, ਪਰ ਬਾਅਦ ਚ ਫਿਰ ਉਹਨਾਂ ਨੇ ਕੈਂਸਲ ਕਰਤਾ ਸੀਗਾ।
ਹਾਂਜੀ। ਅੱਛਾ ਜੀ।
ਕਹਿੰਦੇ ਸੀ ਵੀ ਰੱਖ ਲੈਂਦੇ ਆ ਇਹਨੂੰ, ਬਾਅਦ ਚ ਇਹਨਾਂ ਨੇ ਮਤਲਬ ਕਿ ਰੇਡੀਓ ਵਾਸਤੇ, ਆਪਣੀ ਸੈਟੇਲਾਈਟ ਵਾਸਤੇ, ਹੋਰ ਚੋਰੇ ਵਾਸਤੇ।
ਵਰਲਡ ਵਾਰ ਦੇ ਟਾਈਮ ਮੈਨੂੰ ਲੱਗਦਾ ਉਦੋਂ ਯੂਜ਼ ਕੀਤਾ ਹੈ ਨਾ, ਜਦੋਂ ਸੈਕੰਡ ਵਰਲਡ ਵਾਰ ਲੱਗੀ ਹੈ ਨਾ ਉੱਨੀ ਸੌ ਇਕਤਾਲੀ ਤੋਂ ਪੰਤਾਲੀ ਜੇ ਤੱਕ, ਤੇ ਉਦੋਂ ਫਿਰ ਇਹਨਾਂ ਨੇ ਜਿਵੇਂ ਆਪਣੇ ਜਲੰਧਰ ਦੇ ਵਿੱਚ ਬਹੁਤ ਵੱਡਾ ਟਾਵਰ ਲੱਗਿਆ ਹੋਇਆ ਰੇਡੀਓ ਫ੍ਰੀਕੁਐਂਸੀ ਜਾਂ ਦੂਰਦਰਸ਼ਨ ਦੇ ਪ੍ਰੋਗਰਾਮ ਨੂੰ ਆਪਾਂ ਕਹਿੰਦੇ ਨੇ, ਉਵੇਂ ਇਹਨੂੰ ਇਸ ਟਾਵਰ ਨੂੰ ਵਰਤਿਆ ਗਿਆ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਇਹ ਦੁਨੀਆ ਭਰ ਦੀ ਬਹੁਤ ਵੱਡੀ ਟੂਰਿਸਟ ਅਟਰੈਕਸ਼ਨ ਬਣਿਆ। ਇੱਕ ਸੌ ਪੈਂਤੀ ਸਾਲ ਪੁਰਾਣਾ ਇਹ ਟਾਵਰ ਹੈ।
ਤੇ ਹੁਣ ਅਸੀਂ ਟਿਕਟ ਦਾ ਪਤਾ ਕਰਦੇ ਹਾਂ ਕਿ ਇਹਦੀ ਟਿਕਟ ਕਿੰਨੀ ਆ ਤੇ ਉੱਪਰ ਜਾਣ ਨੂੰ ਕਿੰਨਾ ਟਾਈਮ ਲੱਗਦਾ। ਸਭ ਤੋਂ ਵੱਡੀ ਗੱਲ ਸਾਡੇ ਲਈ ਅੱਜ ਟਾਈਮ ਦੀ ਮੈਨੇਜਮੈਂਟ ਹੈ, ਕਿਉਂਕਿ ਪੈਰਿਸ 'ਚ ਨਾ ਸਾਡੇ ਕੋਲ ਟਾਈਮ ਘੱਟ ਹੈ, ਅਸੀਂ ਦੇਖਣਾ ਤੇ ਘੁੰਮਣਾ ਬਹੁਤ ਕੁਛ ਹੈ, ਤੇ ਜੇ ਟਾਈਮ ਘੱਟ ਲੱਗਦਾ ਹੋਇਆ ਤਾਂ ਫਿਰ ਅਸੀਂ ਉੱਪਰ ਜਾਵਾਂਗੇ, ਅਦਰਵਾਈਜ਼ ਅਸੀਂ ਨੈਕਸਟ ਟਾਈਮ ਉੱਪਰ ਜਾਵਾਂਗੇ, ਜਦੋਂ ਕਦੇ ਫੇਰ ਪੈਰਿਸ ਆਵਾਂਗੇ ਉਦੋਂ ਉੱਪਰੋਂ ਦੇਖ ਲਾਂਗੇ। ਤੇ ਜਿਹੜਾ ਇਹਦੇ ਟਿਕਟ ਦਾ ਪ੍ਰਾਈਸ ਹੈ ਉਹ ਹੈਗੀ ਆ ਤੀਹ ਯੂਰੋ। ਤੀਹ ਯੂਰੋ ਬਣ ਗਿਆ ਇੰਡੀਆ ਦਾ ਕੋਈ ਆਪਣਾ ਸਤਾਈ ਸੌ ਰੁਪਏ, ਬਹੁਤ ਸਸਤੀ ਆ ਯਾਰ। ਤੇ ਬੁਰਜ ਹਾਂਜੀ ਬੁਰ ਬੁਰਜ ਖਲੀਫਾ ਦੇ ਮੁਕਾਬਲੇ, ਕਿਉਂਕਿ ਬੁਰਜ ਖਲੀਫਾ ਦੀ ਅਸੀਂ ਟਿਕਟ ਲਈ ਸੀ ਮੇਰੇ ਖਿਆਲ 'ਚ ਸੱਤ ਕੁ ਹਜ਼ਾਰ ਦੀ, ਛੇ ਹਜ਼ਾਰ ਜਾਂ ਸੱਤ ਹਜ਼ਾਰ ਦੀ ਇੰਨੀ ਕੁ।
ਹੂੰ, ਕੁਛ ਵੀ ਨੀ ਹੈਗਾ, ਜਿਵੇਂ ਐਡੀ ਵੱਡੀ ਚੀਜ਼ ਹੈ। ਸੱਤ ਅੱਠ
ਤੇ ਜੇ ਇਹ ਟਾਵਰ ਸਵਿਟਜ਼ਰਲੈਂਡ 'ਚ ਹੁੰਦਾ, ਮੈਨੂੰ ਲੱਗਦਾ ਘੱਟੋ ਘੱਟ ਵੀਹ ਹਜ਼ਾਰ ਰੁਪਏ ਉਹਨਾਂ ਨੇ ਇਹਦੀ ਟਿਕਟ ਰੱਖ ਦੇਣੀ ਸੀ।
ਵੀਹ ਹਜ਼ਾਰ ਹੁੰਦੀ ਆਰਾਮ ਨਾਲ।
ਮਾਊਂਟ ਟਿਟਲਸ ਤੇ ਅਸੀਂ ਜਾ ਕੇ ਆਏ ਸੀ, ਮਾਊਂਟ ਟਿਟਲਸ ਦੀ ਟਿਕਟ ਬਾਈ ਜੀ ਅਸੀਂ ਪਤਾ ਕਿੰਨੀ ਦਿੱਤੀ?
ਤੁਸੀਂ ਇੰਨੀ ਦੇ ਦਿਓ।
ਨੌ ਦਸ ਹਜ਼ਾਰ ਰੁਪਈਆ ਇੱਕ ਪਹਾੜ ਤੇ ਚੜ੍ਹਨ ਦੀ ਟਿਕਟ। ਤੇ ਇਹ ਤਾਂ ਫਿਰ ਵੀ ਦੁਨੀਆ ਦਾ ਆਈਕਨ ਹੈ ਇੱਕ, ਪੈਰਿਸ
ਹਾਂਜੀ, ਨਹੀਂ ਰੇਟ
ਦੂਰੋਂ ਦੂਰੋਂ ਲੋਕ ਇਹਨੂੰ ਦੇਖਣ
ਆਈਫਲ ਟਾਵਰ ਹੈ ਨਾ,
ਜਾਇਜ਼ ਹੀ ਆ, ਰੇਟ
ਆਉਂਦੇ ਆ।
ਪੂਰੀ ਦੁਨੀਆ ਤੋਂ ਲੋਕ ਦੇਖਣ ਆਉਂਦੇ, ਜਾਇਜ਼ ਹੈ।
ਜਾਇਜ਼ ਹੀ ਆ, ਟੈਨਸ਼ਨ
ਪਰ ਸਾਡੇ ਲਈ ਪ੍ਰੋਬਲਮ ਇਹ ਹੈ ਬਾਈ ਜੀ ਕਹਿੰਦੇ ਵੀ ਪੌਣੇ ਦੋ ਘੰਟੇ ਲੱਗਣੇ ਆਪਾਂ ਨੂੰ ਉੱਪਰ ਚੜ੍ਹਨ ਦੇ। ਕਿੰਨਾ ਟਾਈਮ ਲੱਗਣਾ?
ਆਪਾਂ ਨੂੰ ਬਾਈ ਘੰਟਾ ਕੁ ਲੱਗਣਾ ਟਿਕਟ ਦਾ, ਤੇ ਉਸ ਤੋਂ ਬਾਅਦ ਉੱਪਰ ਦਾ ਟਾਈਮ ਤਾਂ ਆਪਣਾ ਹੀ ਆ।
ਘੰਟਾ ਟਿਕਟ ਬਾਏ ਕਰਨ ਦਾ,
ਜਦੋਂ ਇੱਕ ਵਾਰੀ ਆਪਾਂ ਉੱਪਰ ਚੱਲ ਗਏ, ਫਿਰ ਮੰਨ ਕੇ ਚੱਲੋ ਵੀ ਆਪਾਂ ਨੂੰ ਢਾਈ ਤਿੰਨ ਘੰਟੇ ਲੱਗ ਜਾਣੇ ਆ
ਹਾਂਜੀ, ਉੱਪਰੋਂ ਥੱਲੇ ਜਾਣ ਦੇ।
ਸਾਰਾ ਟੋਟਲ, ਉੱਪਰ ਜਾਣਾ ਥੱਲੇ।
ਫਿਰ ਤਾਂ ਸਾਡਾ ਪੈਰਿਸ ਦਾ ਬਾਕੀ ਜਿਹੜਾ ਆਲਾ ਦੁਆਲਾ ਉਹ ਰਹਿ ਜਾਣਾ ਦੇਖਣ ਵਾਲਾ, ਘੁੰਮਣ ਵਾਲਾ। ਇਸ ਕਰਕੇ ਹੁਣ ਅਸੀਂ ਨੈਕਸਟ ਟਾਈਮ ਤੇ ਪਾ ਰਹੇ ਹਾਂ, ਅਸੀਂ ਡਿਸੀਜਨ ਲਿਆ ਵੀ ਤਿੰਨ ਘੰਟੇ ਇੱਥੇ ਮਤਲਬ ਜਾਇਆ ਕਰਨ ਨਾਲੋਂ ਉਹਨੇ ਟਾਈਮ 'ਚ ਲਿਫਟ ਵੀ ਹੈ, ਪੌੜੀਆਂ ਵੀ ਹੈ।
ਨਹੀਂ, ਇੱਥੇ ਲਿਫਟ ਨਹੀਂ ਲੱਗੀ ਹੋਈ ਰਿਪਨ ਦੀ?
ਉਹ ਜਦੋਂ ਅਸੀਂ ਅਗਲੀ ਵਾਰ ਆਵਾਂਗੇ ਨਾ ਫੇਰ ਕਦੇ ਉੱਪਰ ਜਾਵਾਂਗੇ ਤੇ ਉਦੋਂ ਤੁਹਾਨੂੰ ਦਿਖਾ ਦਾਂਗੇ।
ਲੈਫਟ ਆ।
ਹੁਣ ਹੇਠਾਂ ਤੋਂ ਸਾਰਾ ਆਲਾ ਦੁਆਲਾ ਦੇਖਦੇ ਹਾਂ। ਟਾਵਰ ਦੇ ਨੇੜੇ ਤੇੜੇ ਦਾ ਜਿਹੜਾ ਏਰੀਆ ਨਾ ਬਹੁਤ ਖੁੱਲ੍ਹਾ ਡੁੱਲ੍ਹਾ ਹੈਗਾ, ਬਹੁਤ ਪਾਰਕ ਵਗੈਰਾ ਬਣੇ ਹੋਏ ਆ। ਹਜੇ ਬਾਈ ਜੀ ਹੁਣੀ ਦੱਸਦੇ, ਕਹਿੰਦੇ ਹੋਰ ਬਣਨੇ, ਕਿਉਂਕਿ ਓਲੰਪਿਕ ਹੋ ਰਿਹਾ ਇੱਥੇ ਜੁਲਾਈ 'ਚ, ਪੈਰਿਸ 'ਚ ਹੋਣਾ ਓਲੰਪਿਕ। ਤੇ ਬਾਕੀ ਆ ਪੈਰਿਸ ਜਿਹੜਾ ਸਿਟੀ ਹੈ, ਇਹਨੂੰ ਘੁੰਮਣ ਦੇ ਲਈ ਤੁਸੀਂ ਉਹ ਜਿਹੀਆਂ ਬੱਸਸ ਵੀ ਲੈ ਸਕਦੇ ਹੋ, ਜਿਵੇਂ ਲੰਡਨ ਦੇ ਵਿੱਚ ਡਬਲ ਡੈਕਰ ਬੱਸਸ ਚੱਲਦੀਆਂ ਨੇ, ਤੇ ਇੱਥੇ ਪੈਰਿਸ ਵੀ ਇਹਨਾਂ ਰਾਹੀਂ ਘੁੰਮਿਆ ਜਾ ਸਕਦਾ ਹੈਗਾ। ਤੇ ਪਰ ਹੁਣ ਅਸੀਂ ਚੱਲੇ ਹਾਂ ਬੋਟ ਰਾਈਡ ਕਰਨ ਦੇ ਲਈ ਬਾਈ।
ਪਵਾ ਲਿਓ
ਬਾਕੀ ਨਾ ਪੈਰਿਸ ਲਈ ਸਮਾਂ ਘੱਟ ਹੈ ਥੋੜ੍ਹਾ ਜਿਹਾ, ਸਿਰਫ ਦੋ ਦਿਨ ਲੈ ਕੇ ਆਏ ਆ ਪੂਰੇ ਫਰਾਂਸ ਲਈ ਕਦੋਂ ਜਾਂ ਪੈਰਿਸ ਲਈ।
ਆਏ।
ਦੋ ਦਿਨਾਂ 'ਚ ਕੀ ਐਡਾ ਵੱਡਾ ਸ਼ਹਿਰ ਆ, ਕਿੰਨਾ ਕੁ ਦੇਖਿਆ ਜਾ ਸਕਦਾ ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਇਹ ਸ਼ਹਿਰ ਦੀ ਨਾ ਜਿਹੜੀ ਲਾਈਫ ਹੈ ਉਹ ਸਵਿਟਜ਼ਰਲੈਂਡ ਦੇ ਸ਼ਹਿਰਾਂ ਨਾਲੋਂ ਜ਼ਿਆਦਾ ਭੱਜ ਦੌੜ ਵਾਲੀ ਲੱਗ ਰਹੀ ਹੈ ਸਾਨੂੰ, ਤੇ ਬਹੁਤ ਜ਼ਿਆਦਾ ਤੇਜ਼ ਤਰਾਰ ਜ਼ਿੰਦਗੀ ਹੈ। ਅਸਲ 'ਚ ਨਾ ਸਵਿਟਜ਼ਰਲੈਂਡ 'ਚ ਜਿਹੜੇ ਸ਼ਹਿਰ ਸੀ ਉਹ ਵੀ ਛੋਟੇ ਛੋਟੇ ਸੀਗੇ, ਤੇ ਇੱਥੇ ਜਿਹੜੇ ਜਿਵੇਂ ਫਿਰ ਵੀ ਇਹਦਾ ਕੈਪੀਟਲ ਹੈ, ਰਾਜਧਾਨੀ ਹੈ, ਜ਼ਿਆਦਾ ਵੱਡੀ ਹੈ। ਤੇ ਆਹ ਸਾਹਮਣੇ ਹੁਣ ਲਿਖਿਆ ਜੀ ਬਾਤੋ ਬੱਸ ਪੈਰਿਸ। ਬਾਤੋ ਬੱਸ ਇਹ ਮੇਰੇ ਖਿਆਲ 'ਚ ਫਰੈਂਚ 'ਚ ਬੋਲਦੇ ਹੋਣੇ ਬੋਟ ਰਾਈਡ। ਬੋਟ ਰਾਈਡ ਨੂੰ ਕਹਿੰਦੇ ਬਾਈ ਜੀ ਇਹ ਬਾਤੋ ਬੱਸ।
ਹਾਂਜੀ, ਬਾਤੋ ਬਾਤੋ ਕਹਿੰਦੇ ਆ ਬੋਟ ਨੂੰ, ਜਿੱਦਾਂ ਉਹ ਲਿਖਿਆ ਬਾਤੋ ਪਾਰੀਜ਼ੀਆਂ, ਉਹ ਹੈਗਾ ਗਾ ਮਤਲਬ ਕਿ ਪੈਰਿਸ ਦੀ ਜਿਹੜੀ ਆ ਬੋਟਿੰਗ ਕਰਨ ਦਾ।
ਹਾਂਜੀ ਹਾਂਜੀ ਹਾਂਜੀ
ਤੇ ਆ ਥੱਲੇ ਸਾਰੀਆਂ ਤੁਹਾਨੂੰ ਦੀਂਦੀਆਂ ਵੀ ਇਹ ਖੜੀਆਂ ਗਈਆਂ ਬੋਟਸ।
ਠੀਕ ਹੈ। ਤੇ ਹੁਣ ਇੱਧਰ ਦੀ ਤਾਂ ਬੰਦ ਪਿਆ, ਕਿੱਧਰ ਦੀ ਜਾਣਾ ਜੀ?
ਇਹਦੇ ਚ ਆਪਾਂ ਹੁਣ ਇੱਧਰ ਦੀ ਰਸਤਾ ਬੰਦ ਆ, ਫਿਰ ਆਪਾਂ ਉੱਧਰ ਦੀ ਜਾਣਾ ਪੈਣਾ।
ਅੱਛਾ ਜੀ।
ਇਹ ਖੰਭੇ 'ਤੇ ਇੰਨਾ ਲੋਹਾ ਲੱਗਿਆ ਹੋਇਆ ਨਾ, ਤੇ ਮੈਨੂੰ ਐ ਲੱਗਦਾ ਵੀ ਸੱਤ ਅੱਠ ਪਿੰਡਾਂ ਦੀਆਂ ਟਰਾਲੀਆਂ, ਕਿਹੜੀਆਂ ਸੱਤ ਅੱਠ ਆ ਇਹ ਯਾਰ। ਇਹ ਫੋਟੋਆਂ 'ਚ ਦੇਖਣ ਨੂੰ ਕੁਝ ਹੋਰ ਲੱਗਦਾ ਸੀਗਾ ਤੇ ਇੱਥੋਂ ਨੇੜੇ ਆ ਕੇ ਦੇਖ ਕੇ ਪਤਾ ਲੱਗਦਾ ਇਹਨੂੰ।
ਇਹ ਉਵੇਂ ਆ ਜਿਵੇਂ ਆਪਾਂ ਪਹਾੜ ਨਹੀਂ ਕਹਿ ਸਕਦੇ ਵੀ ਦੂਰੋਂ ਛੋਟੇ ਲੱਗਦੇ ਆ, ਨੇੜੇ ਵੱਡੇ ਵੱਡੇ।
ਦੂਰੋਂ ਦੇਖਣ ਨੂੰ ਛੋਟੇ ਲੱਗਦੇ ਆ, ਨੇੜੇ ਆ ਕੇ ਪਤਾ ਲੱਗਦਾ। ਹਾਂਜੀ, ਬਿਲਕੁਲ ਐਗਜ਼ੈਕਟਲੀ ਇਦਾਂ ਹੀ ਹੈ।
ਹਮ।
ਤੇ ਬਾਕੀ ਇਹ ਹੈ, ਤੁਸੀਂ ਇਹ ਦੇਖੋ ਵੀ ਮਜ਼ਬੂਤ ਕਿੰਨਾ ਬਣਾਇਆ ਹੋਊ, ਤੇ ਇੱਕ ਸੌ ਤੀਹ ਪੈਂਤੀ ਸਾਲ ਹੋ ਗਏ, ਕੋਈ ਜੰਗਾਲ ਨਹੀਂ ਲੱਗੀ, ਕੋਈ ਕੁਛ ਨਹੀਂ। ਪਤਾ ਨਹੀਂ ਹੁਣ ਲੋਹਾ ਹੀ ਹੈ ਜਾਂ ਕੋਈ ਹੋਰ ਧਾਤ ਵਰਤੀ ਹੋਈ ਹੈ। ਤੇ ਉਹ ਬਾਈ ਜੀ, ਇਹ ਲੋਹਾ ਹੀ ਵਰਤਿਆ ਹੋਇਆ ਹੈ? ਲੋਹਾ ਹੀ ਹੈ ਸਾਰਾ?
ਹਾਂਜੀ ਬਾਈ, ਇਹਦੀ ਪ੍ਰੋਟੈਕਸ਼ਨ ਬਹੁਤ ਕੀਤੀ ਵੀ ਉਹਨਾਂ ਦੀ, ਰੰਗ ਜਿਹੜਾ ਇਹਦੇ ਤੇ ਹੋਇਆ ਵਾ ਸਪੈਸ਼ਲ ਹੋਇਆ ਵਾ, ਇਹਨੂੰ ਮਤਲਬ ਕਿ ਜਰ ਨਹੀਂ ਪੈਂਦੀ।
ਹੂੰ
ਤੇ ਬਾਕੀ ਇਹਦੀ ਨਾਲ ਨਾਲ ਰਿਪੇਅਰ ਚੱਲਦੀ ਰਹਿੰਦੀ ਆ, ਹੁਣ ਵੀ ਚੱਲੀ ਜਾਂਦਾ ਕੰਮ ਇਹਦੇ ਤੇ ਹੁਣ ਤਾਂ।
ਹੂੰ ਅੱਛਾ, ਮਤਲਬ ਸਪੈਸ਼ਲ ਰੰਗ ਕਰਕੇ ਜਰਨੀ ਪੈਂਦੀ ਜਿਹੜਾ ਰੰਗ ਹੈ ਇਹਨੂੰ।
ਹਾਂਜੀ ਹਾਂਜੀ, ਰੰਗ ਇਹਦੇ ਤੇ ਬਹੁਤ ਮਤਲਬ ਕਿ ਉਹ ਕੀਤਾ ਵਾ, ਬਹੁਤ ਸਾਲ ਹੋ ਗਏ ਇਹਨੂੰ ਆਈ ਆ ਇਹ ਜਦੋਂ ਦਾ ਬਣਿਆ ਵਾ, ਇਹਦੇ ਤੇ ਨਾਲ ਨਾਲ ਉਹ ਰਿਪੇਅਰ ਚੱਲਦੀ ਰਹਿੰਦੀ ਆ ਥੋੜੀ ਬਹੁਤੀ।
ਹਾਂਜੀ, ਪੰਦਰਾਂ ਕੁ ਸਾਲ ਤਾਂ ਤੁਹਾਨੂੰ ਹੋ ਗਏ ਦੇਖਦੇ ਨੂੰ।
ਹਾਂਜੀ, ਉਦੋਂ ਦਾ ਇਹ ਆਈ ਆ ਜਦੋਂ ਦੇ ਅਸੀਂ ਦੇਖਦੇ ਆ, ਤੇ ਹੁਣ ਤਾਂ ਇਹਦੀ ਹੋਰ ਜ਼ੋਰਾਂ ਤੇ ਰਿਪੇਅਰ ਚੱਲ ਰਹੀ ਹੈ, ਕਿਉਂਕਿ ਓਲੰਪਿਕ ਕਰਕੇ ਤੁਹਾਨੂੰ ਪਤਾ ਹੁਣ ਹੋਰ ਵੀ ਇੱਥੇ ਜ਼ਿਆਦਾ ਰਸ਼ ਪੈਣਾ ਟੂਰਿਸਟ ਦਾ।
ਹਾਂਜੀ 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 ਹਾਂਜੀ। ਐਤਕੀ ਇਹਨੂੰ ਇੰਨਾ ਸਜਾਇਆ ਜਾਣਾ ਇਹਨੂੰ ਆਲੇ ਦੁਆਲੇ ਨੂੰ। ਬਾਈ ਜੀ ਦੱਸਦੇ ਆ, ਕਹਿੰਦੇ ਜਿਹੜੀਆਂ ਸੜਕਾਂ ਇਹ ਬੰਦ ਕਰ ਦੇਣੀਆਂ, ਸੜਕਾਂ ਬੰਦ ਕਰਕੇ ਇਹਨਾਂ ਤੇ ਟੈਂਪਰੇਰੀ ਘਾਹ ਲਾ ਦੇਣਾ। ਤੇ ਬਾਹਰ ਦੀ ਤੁਸੀਂ ਦੇਖ ਲਓ ਟੈਕਨੀਕ ਕਿਹੜੇ ਹਿਸਾਬ ਦੀ ਯੂਜ਼ ਕਰਦੇ ਆ, ਮਿੰਟ 'ਚ ਇਹ ਰੰਗ ਢੰਗ ਹੀ ਬਦਲ ਦਿੰਦੇ ਆ। ਤੇ ਪਾਰਕ ਇੱਥੇ ਹੋਰ ਵੀ ਵੱਡਾ ਤਾਂ ਕਰ ਦੇਣਾ। ਵੈਸੇ ਤਾਂ ਇਹ ਏਰੀਏ 'ਚ ਨਾ, ਜਿਹੜਾ ਈਫਲ ਟਾਵਰ ਦਾ ਏਰੀਆ, ਇਹ 'ਚ ਬਹੁਤ ਵੱਡੇ ਪਾਰਕ ਨੇ ਆਲੇ ਦੁਆਲੇ, ਬਹੁਤ ਖੁੱਲ੍ਹਾ ਏਰੀਆ ਟੂਰਿਸਟ ਦੇ ਘੁੰਮਣ ਫਿਰਨ ਨੂੰ। ਪਰ ਹੋਰ ਐਤਕੀ ਤਾਂ ਵਧਾ ਦੇਣਾ ਕਿਉਂਕਿ ਭੀੜ ਬਹੁਤ ਜ਼ਿਆਦਾ ਹੋਣੀ ਹੈ, ਤਾਂ ਕਰਕੇ ਸਾਰਾ ਸਿਨੈਰੀਓ ਚੇਂਜ ਹੋ ਜੂ। ਬੋਟ ਰਾਈਡ ਵੀ ਲਗਭਗ ਸਾਡੀ ਮਿਸ ਹੀ ਹੈ ਮੈਨੂੰ ਲੱਗਦਾ। ਟਿਕਟਾਂ ਨਾਲੇ ਆਲਰੇਡੀ ਬਾਏ ਕਰ ਰੱਖੀਆਂ ਸੀਗੀਆਂ ਤੇ ਆਨਲਾਈਨ ਮਿਲ ਜਾਂਦੀ ਹੈ, ਕਿਉਂਕਿ ਪਾਣੀ ਵਧਿਆ ਪਿਆ ਇਹਦੇ 'ਚ, ਜਿਹੜਾ ਇਹ ਦਰਿਆ ਹੈ ਨਾ। ਬਾਈ ਜੀ, ਹੋ ਗਿਆ ਪੱਕੀ ਕੰਮ ਆਪਣਾ?
ਲੱਗਦਾ ਬਾਈ ਵੀ ਮੈਨੂੰ ਲੱਗਦਾ ਵੀ ਮੈਸੀ ਵੱਜੂਗਾ ਹੁਣ, ਟਾਈਮ ਵੀ ਦਿਨ ਵੀ ਅੱਜ ਦਾ।
ਚਲੋ ਕੋਈ ਨਹੀਂ, ਇਹਦਾ
ਉਹ ਦੇਖੋ, ਉਹ ਤਾਂ ਲੰਘ ਗਿਆ ਪਾਣੀ ਵਿੱਚ ਦੀ।
ਘੁੰਮਣ ਟਰੈਵਲਿੰਗ 'ਚ ਨਾ ਚੱਲਦੀਆਂ ਰਹਿੰਦੀਆਂ ਚੀਜ਼ਾਂ, ਸਾਡੇ ਲਈ ਕੋਈ ਖਾਸ ਫਰਕ ਨਹੀਂ ਪੈਂਦਾ, ਸਾਨੂੰ ਤਾਂ ਪਤਾ ਹੈ।
ਹਾਂ ਨਹੀਂ, ਫਰਕ ਤਾਂ ਐ ਤਾਂ ਹੋਰ ਬਹੁਤ ਕੁਛ, ਆਪਾਂ ਕੁਛ ਹੋਰ ਕਰ ਲੈਂਦੇ ਆ, ਪਰ ਆਹ ਤੁਸੀਂ ਦੇਖੋ ਵੀ ਆਹ ਸਾਰੀਆਂ ਪੌੜੀਆਂ ਥੱਲੇ ਤੱਕ।
ਹਾਂਜੀ, ਉਹ ਉਹ ਉੱਥੇ ਨਾ ਉਹ ਦੇਖੋ ਪਾਣੀ ਇੰਨਾ ਚੜਿਆ ਪਿਆ, ਸਾਰਾ ਪਾਣੀ ਚੜਿਆ ਪਿਆ, ਤਾਂ ਕਰਕੇ ਮੀਂਹ ਕੱਲ ਮੀਂਹ ਵਾਲਾ ਪਿਆ ਹੈ ਨਾ
ਪਰ
ਕੱਲ ਵੀ ਮੀਂਹ ਪਹਿਲਾਂ
ਰਾਤ।
ਅੱਜ ਤਾਂ ਉਹੀ ਕੰਮ ਹੋ ਗਿਆ, ਕਿਹਦਾ ਮੂੰਹ ਦੇਖ ਕੇ ਦਿਨ ਚੜਿਆ ਸੀ।
ਚੱਲ ਕੋਈ ਗੱਲ ਨਹੀਂ, ਆ ਜਾਓ ਹੋਰ ਕੁਝ ਘੁੰਮਦੇ ਆ।
ਆ ਸਵੇਰੇ ਸਵੇਰੇ।
ਆਪਣੇ ਜੀ ਪੰਜਾਬੀ ਮੁੰਡੇ ਮਿਲ ਜਾਂਦੇ ਇੱਥੇ ਤੁਹਾਨੂੰ, ਤੇ ਇਹਨਾਂ ਦੀ ਜੌਬ ਇਹ ਟੂਰਿਸਟ ਨੂੰ ਸਾਰਾ ਕਰਦੇ ਆ।
ਫੋਟੋ ਸ਼ੂਟ ਦਾ।
ਸੋਹਣੀਆਂ ਜਿਹੀਆਂ ਫੋਟੋਆਂ ਅਸੀਂ ਵੀ ਇਹਨਾਂ
ਬੱਲੇ, ਅੱਛਾ,
ਹਾਂਜੀ,
ਤੋਂ ਖਿਚਾਉਂਦੇ ਆ।
ਜਿਹੜੀਆਂ ਮੈਂ ਇੰਸਟਾਗ੍ਰਾਮ ਤੇ ਫੋਟੋਆਂ ਦੇਖ ਦੇਖ ਕੇ ਇੱਥੇ ਆਈ, ਉਹ ਤੁਸੀਂ ਫੋਟੋ ਖਿੱਚਦੇ ਹੋ?
ਫੋਟੋ ਸ਼ੂਟ ਦਾ ਕੰਮ ਹੈ।
ਵੀਰੇ ਪਲੀਜ਼ ਸਾਡੀ ਵੀ ਫੋਟੋ।
ਹਾਂਜੀ, ਫੋਟੋ ਸ਼ੂਟ ਦਾ ਕੰਮ, ਕੋਈ ਚੱਕਰ ਹੀ ਨਹੀਂ।
ਮਤਲਬ ਤੁਸੀਂ ਘਰ ਪੱਟਦੇ ਹੋ ਲੋਕਾਂ ਦੇ?
ਘਰ ਘਰੇ ਪੜਦੇ ਯਾਰ, ਮੰਨ ਲਓ ਨਾ।
ਸਾਡੀ ਬਣਾ ਦਿਓ ਬਾਈ ਜੀ ਸੋਹਣੀ ਜਿਹੀ ਤਸਵੀਰ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ।
ਕਿੱਥੋਂ?
ਆਹ ਫੁੱਲ ਜੇ ਵੀ
ਪੰਜਾਬ ਤੋਂ?
ਪੰਜਾਬ ਤਰਨ ਤਾਰਨ ਜ਼ਿਲ੍ਹਾ ਭਾਈ।
ਅੱਛਾ, ਤਰਨਤਾਰਨ ਜ਼ਿਲ੍ਹੇ ਤੋਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ,
ਰਿਪਨ, ਆਹ ਫੁੱਲ
ਹਾਂਜੀ।
ਠੀਕ ਹੈ।
ਜੇ ਵੀ ਇਦਾਂ ਹੀ ਫੜਨੇ ਆ।
ਹਾਂਜੀ, ਇਦਾਂ ਹੀ ਫੜਾਂਗੇ।
ਆਹ ਵੇਖੋ, ਆਪਣੇ ਹੈਗੇ ਬਲੂਨ ਹੈਗੇ ਆਪਣੇ ਕੋਲ ਉਧਰ।
ਅੱਛਾ, ਵੈਸੇ ਨਾ ਅਸੀਂ ਇੱਥੇ ਕੱਲ ਰਾਤ ਵੀ ਆਏ ਸੀ ਤੇ ਸਾਨੂੰ ਪੰਜਾਬ ਦੇ ਬਹੁਤ ਸਾਰੇ ਮੁੰਡੇ ਮਿਲੇ ਸੀ ਇੱਥੇ ਆਪਣੇ ਜਿਹੜੇ ਇਸ ਤਰ੍ਹਾਂ ਦੀ ਜੌਬ ਕਰਦੇ, ਤੇ ਆਹ ਦਿਨੇ ਹੁਣ ਬਾਈ ਜੀ ਮਿਲੇ।
ਸਹੀ ਹੈ ਭਾਈ। ਹਾਂਜੀ ਹਾਂਜੀ।
ਬਾਈ ਜੀ, ਇੱਥੇ ਯਾਰ ਸਾਨੂੰ ਟਿਕਟਾਂ ਕਹਿੰਦੇ ਘੰਟਾ ਲਾਈਨ ਚ ਲੱਗਣਾ ਪਊ, ਕੋਈ ਹੈਗਾ ਹੱਲ ਟਿਕਟਾਂ?
ਉਹ ਭਾਜੀ ਇਦਾਂ ਮੰਨ ਲਓ ਇਹ ਕਿਹੜਾ ਆਪਣਾ ਮੰਨ ਲਓ ਪੰਜਾਬ ਆ ਕਿ ਮੰਨ ਲਓ ਇੱਥੇ ਆ ਲਓ ਜੀ, ਇਹ ਫਰਾਂਸ ਦਾ ਰੂਲ ਸਾਰਾ ਸੇਮ ਆ ਭਾਜੀ ਇੱਥੇ।
ਮਤਲਬ ਐਕਸਟਰਾ ਐਕਸਟਰਾ ਪੈਸੇ ਦੇ ਕੇ।
ਹਾਂਜੀ,
ਨਹੀਂ, ਜਿਵੇਂ ਥੋੜੇ ਜਿਹੇ ਪੈਸੇ ਦੇ ਦੂ ਕੇ।
ਮੈਂ ਕਿਹਾ ਥੋੜੇ ਪੈਸੇ ਪੂਸੇ ਦੇ ਕੇ ਪਿੱਛੇ।
ਇਹ ਤੇ ਹੁਣ ਫਿਰ ਤੁਹਾਨੂੰ ਪਤਾ ਦੇ ਲੈ ਕੁਝ ਵੀ ਨਹੀਂ ਚੱਲਦਾ ਕੰਮ, ਇਹ ਯੂਰਪ ਆ ਭਾਜੀ ਇਹ।
ਨਾਲੇ ਨਹੀਂ, ਨਾਲੇ ਆਏ ਕਹਿੰਦੇ ਵੀ ਪੰਜਾਬੀ ਹਰੇਕ ਥਾਂ ਤੇ ਜੁਗਾੜ ਲਾ ਲੈਂਦੇ ਆ।
ਜੁਗਾੜ ਤੇ ਲਾਉਣ ਨੂੰ ਮੰਨ ਲਓ, ਪਰ ਇੱਥੇ ਜੁਗਾੜ ਲੱਗਾ ਨਹੀਂ ਕੋਈ ਐਵੇਂ ਤਾਂ ਅੰਦਰ ਮੰਨ ਲਓ।
ਕੀ ਕੀ ਕਹਿੰਦੇ ਬਾਈ?
ਮੈਂ ਕਿਹਾ ਨਾਲੇ ਕਹਿੰਦੇ ਪੰਜਾਬੀ ਹਰੇਕ ਥਾਂ ਤੇ ਜੁਗਾੜ ਲਾ ਲੈਂਦੇ ਆ, ਤੁਸੀਂ ਤਾਂ ਬਾਈ ਇੱਥੇ ਆਏ ਆ।
ਮੈਨੂੰ ਐਸੇ ਇਹਨਾਂ ਦੀ ਜਾਣ ਪਛਾਣ ਹੋਊਗੀ।
ਨਹੀਂ, ਇੱਥੇ ਜੁਗਾੜ ਨਹੀਂ ਲੱਗਦਾ, ਇੱਥੇ ਆਈ ਕਰ ਸਕਦੇ, ਸਤਿ ਸ੍ਰੀ ਅਕਾਲ ਜੀ, ਪਲੀਜ਼ ਪਲੀਜ਼
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਚੱਲ ਕੋਈ ਗੱਲ
ਭੇਜ
ਇਹ
ਨਹੀਂ ਬਾਈ ਜੀ,
ਦਿਓ।
ਸਿੱਧੂ ਬਾਈ ਕਹਿ ਸਕਦੇ ਨੇ ਕਿ
ਅਗਲੇ ਅਗਲੀ ਵਾਰੀ ਜਦੋਂ ਅਗਲੀ ਵਾਰੀ ਆਵਾਂਗੇ ਉਦੋਂ ਦੇਖ ਲਾਂਗੇ ਫਿਰ, ਹਨਾ?
ਓਕੇ ਬਾਈ, ਕੋਈ ਗੱਲ ਨਹੀਂ, ਓਕੇ।
ਮਿਹਨਤ
ਠੀਕ ਹੈ।
ਹਾਂਜੀ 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 ਹਾਂਜੀ, ਮਿਹਨਤ ਕਰ ਲਈ ਹੁਣ ਤੇ ਇਹਨਾਂ ਨਾਲ, ਬਾਕੀ ਅੰਦਰ ਪੁੱਛਣਾ ਪਊਗਾ।
ਕਰ ਲਾਂਗੇ ਇੱਥੇ ਤਾਂ।
ਬਾਕੀ ਇੱਥੇ ਤੇ ਮੁਸ਼ਕਲ ਆ, ਪੰਜਾਬ ਨਹੀਂ ਨਾ ਹੈਗਾ ਕਿ ਮੰਨ ਲਓ ਆਪਾਂ ਇਹਨਾਂ ਨੂੰ ਕਵਾਂਗੇ ਬੋਲ ਦੇਣਗੇ ਨਾ, ਸੇਮ ਲਾਈਨ ਫੋਲੋ, ਸਾਰਿਆਂ ਦੇ ਰੂਲ ਇੱਕੋ ਹੀ ਆ।
ਪੰਜਾਬ 'ਚ ਤਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਅੰਦਰ ਜਾਣਦਾ ਹੁੰਦਾ,
ਹਾਂਜੀ,
ਮੈਂਬਰ ਤੋਂ, ਕਿਸੇ ਮੈਂਬਰ ਤੋਂ ਫੋਨ ਕਰਾ ਦਿੰਦੇ ਆ, ਮੈਂਬਰ ਤੋਂ ਜਾਂ ਸਰਪੰਚ ਤੋਂ।
ਫੋਨ ਕਰ ਦਿੰਦੇ ਨੇ। ਹਾਂ।
ਨਹੀਂ ਭਾਈ, ਇਹ ਤਾਂ
ਬਾਈ ਕਹਿੰਦਾ ਸਰਪੰਚ ਮੈਂਬਰ ਤੋਂ ਫੋਨ ਕਰਾ ਕੇ ਟਿਕਟ ਲੈ ਲਓ। ਚਲੋ ਖੈਰ ਕੋਈ ਗੱਲ ਨਹੀਂ, ਕੁਛ ਚੀਜ਼ਾਂ ਅਗਲੀ ਵਾਰ ਲਈ ਛੱਡ ਕੇ ਜਾਈਦੀਆਂ ਹੁੰਦੀਆਂ ਤੇ ਅਗਲੀ ਵਾਰ ਆਉਣ ਦਾ ਬਹਾਨਾ ਫੇਰ ਹੀ ਮਿਲਦਾ।
ਇਹ ਤਾਂ ਗੱਲ ਹੈਗੀ ਹੈ। ਹਾਂਜੀ ਹਾਂਜੀ
ਕਿਉਂ ਬਾਈ ਮਨੀ, ਕਿਉਂ ਮਨੀ ਬਾਈ?
ਐ ਨਾ ਕਹੋ ਅ- ਅਗਲੀ ਵਾਰੀ ਲਈ।
ਜ਼ਰੂਰ ਬਾਈ ਜ਼ਰੂਰ, ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ, ਕੋਸ਼ਿਸ਼ ਤਾਂ ਕਰਦੇ ਹਾਂ ਕੋਈ ਜੁਗਾੜ ਲਾਉਣ ਦੀ।
ਹੂੰ ਨਾਲੇ ਪੂਰਾ ਫਰਾਂਸ ਹੀ ਘੁੰਮਣ ਵਾਲਾ ਪਿਆ ਹਜੇ ਤਾਂ, ਇਕੱਲੇ ਪੈਰਿਸ ਨਹੀਂ।
ਪਰ ਇੰਨੀ ਕੁ ਗੱਲ ਵਧੀਆ ਹੋ ਗਈ ਵੀ ਅੱਜ ਰਾਤ ਜਦੋਂ ਅਸੀਂ ਆਏ ਸੀ ਬਾਰਿਸ਼ ਬਹੁਤ ਹੋ ਰਹੀ ਸੀ, ਹੁਣ ਇੰਨਾ ਹੀ ਸ਼ੁਕਰ ਕਰੋ ਵੀ ਸਨੀ ਡੇ ਅੱਜ, ਨਹੀਂ ਤਾਂ ਆ ਵੀ ਨਹੀਂ ਦੇਖਿਆ ਜਾਣਾ ਸੀ।
ਹੂੰ ਮੀਂਹ, ਹਾਂ ਕੱਲ ਬਹੁਤ ਮੀਂਹ ਪਿਆ, ਤਾਂ ਹੀ ਕਰਕੇ ਇਹਦੇ 'ਚ ਨਾ ਮਤਲਬ ਪਾਣੀ ਵਧਿਆ ਹੋਇਆ ਹੈਗਾ ਇਹ ਦਰਿਆ 'ਚ।
ਹੈਂ।
ਲੈ ਹੁਣ ਬਾਈ ਕਹਿੰਦਾ ਘੈਂਟ ਜੀ ਫੋਟੋ ਖਿੱਚ ਦਿੰਦੇ ਆ ਤੁਹਾਡੀ, ਕਹਿੰਦਾ ਲਾਈਫ ਟਾਈਮ ਮੈਮਰੀ।
ਹਾਂਜੀ, ਬਿਲਕੁਲ ਬਿਲਕੁਲ ਭਾਈ, ਬਿਲਕੁਲ।
ਕਿਉਂ ਬਾਈ ਜੀ? ਅੱਛਾ, ਜਿਹੜੇ ਰਾਤ ਮੁੰਡੇ ਸੀ ਉਹ ਕੋਈ ਹੋਰ ਸੀ? ਕਿੰਨੇ ਕੁ ਬੰਦੇ ਇੱਥੇ ਆਪਣੇ ਬਾਈ ਕੰਮ ਕਰਨ?
ਇੱਥੇ ਹੈਗਾ ਆਪਣਾ ਢਾਈ ਤਿੰਨ ਸੌ ਮੁੰਡਾ ਹੈਗਾ ਭਾਈ।
ਤਿੰਨ ਸੌ ਮੁੰਡਾ ਪੰਜਾਬ ਦਾ ਇਕੱਲਾ ਜਿਹੜਾ ਇੱਥੇ ਕੰਮ ਕਰਦਾ ਸਾਰਾ ਫੋਟੋਗ੍ਰਾਫਰ ਦੀ ਲਾਈਨ 'ਚ ਹੈ?
ਹਾਂਜੀ ਹਾਂਜੀ ਹਾਂਜੀ, ਪੰਜਾਬ ਦਾ ਕੰਮ ਕਰਦੇ ਐ ਤਾਂ ਆ। ਨਹੀਂ ਜ਼ਿਆਦਾ ਮੰਨ ਲਓ ਆਪਣਾ ਹੋਰ ਵੀ ਕਈ ਕੰਮ ਕਰਦੇ ਇੱਥੇ, ਫੋਟੋਗ੍ਰਾਫੀ ਜ਼ਿਆਦਾ ਕੰਮ ਕਰਦੇ ਆ, ਫੁੱਲ ਪੂਰਾ ਬੁਕਿੰਗ ਰਹਿੰਦਾ ਮੰਨ ਲਓ ਇੱਕ ਹਿਸਾਬ ਦਾ।
ਅੱਛਾ ਫੋਟੋ, ਹਾਂ ਇੱਥੇ ਤੁਹਾਨੂੰ ਆ ਵੀ ਲੈ ਪੰਜਾਬੀ ਆ ਗਏ ਬਾਈ।
ਹਾਂਜੀ, ਇਹ ਵੀ ਪੰਜਾਬੀ ਆਪਣੇ।
ਕੀ ਹਾਲ ਚਾਲ ਨੇ ਬਾਈ?
ਠੀਕ, ਉੱਥੇ ਤੁਹਾਨੂੰ ਮਿਲੇ ਸੀਗੇ ਰਾਤੀ ਸ਼ਾਇਦ, ਤੇ ਉਹਨਾਂ ਨੇ ਦੱਸਿਆ, ਕਹਿੰਦੇ ਰਾਤੀ ਭਾਈ ਹੁਣੀ ਕਹਿੰਦੇ ਰਾਤੀ ਤੁਸੀਂ ਆਏ।
ਹਾਂਜੀ, ਰਾਤ ਅਸੀਂ ਆ ਕੇ ਗਏ ਸੀ ਬਾਈ, ਰਾਤ ਥੋੜਾ ਘੰਟਾ ਡੇਢ ਘੰਟਾ ਰੁਕੇ ਸੀ, ਫਿਰ ਰਾਤ ਚੱਲ ਗਏ ਸੀ ਅਸੀਂ।
ਹਾਂਜੀ ਹਾਂਜੀ।
ਚਲੋ ਸ਼ੁਕਰੀਆ ਜੀ, ਚੰਗਾ ਲੱਗਿਆ ਮਿਲ ਕੇ, ਧੰਨਵਾਦ ਬਹੁਤ ਬਹੁਤ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈ, ਮੈਂ ਲਾ
ਜਿਉਂਦੇ ਬਸਦੇ ਰਹੋ, ਜਵਾਨੀਆਂ ਮਾਣੋ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਡੀ। ਮੈਂ ਸਾਨੂੰ ਨਾ ਇਹ ਸੁਣ ਕੇ ਵਾਹਵਾ ਹੈਰਾਨੀ ਹੋਈ ਵੀ ਬਾਈ ਕਹਿੰਦੇ ਵੀ ਤਿੰਨ ਸੌ ਮੁੰਡਾ ਆਪਣੇ ਪੰਜਾਬ ਦਾ ਇੱਥੇ ਇਸ ਲਾਈਨ 'ਚ ਹੈ ਵੀ ਇੱਥੇ ਕੰਮ ਕਰਦਾ ਹੈਗਾ। ਤੇ ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਹਾਂਜੀ।
ਹਮ,
ਤੇ ਦੇਖ ਲਓ ਆਮ ਹੀ ਪੰਜਾਬ ਦੇ ਮੁੰਡੇ ਯਾਰ, ਪੰਜਾਬੀ ਮੁੰਡੇ। ਤੇ ਇੱਕ ਦੂਸਰਾ ਇਹ ਆ ਵੀ ਚਲੋ ਓਬਵੀਅਸਲੀ ਵਲੌਗ ਤਾਂ ਚਲੋ ਸਾਰੇ ਦੇਖਦੇ ਹੀ ਹੁੰਦੇ ਆ ਹਨਾ, ਕਿਤੇ ਨਾ ਕਿਤੇ ਜਾਂ ਕਦੇ ਦੇਖਿਆ ਹੁੰਦਾ ਤਾਂ ਪਛਾਣ ਲੈਂਦੇ, ਫਿਰ ਮਿਲਾਉਂਦੇ ਆ।
ਪਰ ਖੁਸ਼ ਵੀ ਬਹੁਤ ਹੁੰਦੇ ਆ ਨਾ ਦੇਖ ਕੇ।
ਹਾਂਜੀ, ਦੇਖ ਕੇ ਕਹਿੰਦੇ ਭਾਜੀ ਤੁਹਾਡੀ ਉਡੀਕ ਸੀ ਵੀ ਕਦੋਂ ਤੁਸੀਂ ਪੈਰਿਸ ਆਉਂਗੇ, ਵੀ ਪੈਰਿਸ ਤੇ ਖੁਸ਼ੀ ਬਾਈ ਜਿਨ੍ਹਾਂ ਜਿਨ੍ਹਾਂ ਨੇ ਸਾਡੀਆਂ ਫੋਟੋਆਂ ਖਿੱਚੀਆਂ, thank you so ਮੱਚ, ਤੁਹਾਡਾ ਧੰਨਵਾਦ ਬਹੁਤ ਬਹੁਤ। ਤੇ ਬਾਕੀ
ਤੇ ਦੂਜੀ ਗੱਲ ਇਹ ਆ, ਚਾਹੇ ਇੱਥੇ ਫੋਟੋਗ੍ਰਾਫੀ ਕਰਦੇ ਆ, ਜਦੋਂ ਤੁਸੀਂ ਐਡੇ ਵੱਡੇ ਸ਼ਹਿਰ 'ਚ ਹੀ ਆ ਗਏ, ਕੰਮ ਤਾਂ ਸਾਰੇ ਇੱਕ ਬਰਾਬਰ।
ਕੰਮ ਸਾਰੇ ਜੌਬ ਹੈ ਵੀ ਇਹਨਾਂ ਦੀ, ਕੋਈ ਛੋਟਾ ਵੱਡਾ ਨਹੀਂ ਕੰਮ ਹੁੰਦਾ ਬਾਹਰ, ਹਰ ਇੱਕ ਕੰਮ ਦੀ ਜੌਬ ਹੈ ਇਹ ਵੀ। ਤੇ ਵਧੀਆ ਵਧੀਆ, ਚਲੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ, ਕਮਾਈ 'ਚ ਵਾਧੇ ਕਰੇ ਇਹਨਾਂ ਦੇ, ਜਿਉਂਦੇ ਵਸਦੇ ਰਹਿਣ।
ਆਪਾਂ ਤਾਂ ਕਹਿੰਦੇ ਆ ਵੀ ਪਰਮਾਤਮਾ ਕਰੇ ਹੋਰ ਵੀ ਅੱਗੇ ਗਰੋ ਕਰਨ, ਹਨਾ।
ਹਾਂਜੀ, ਤੇ ਬਾਕੀ ਸਭ ਤੋਂ ਵੱਧ ਤੁਹਾਨੂੰ ਮੈਨੂੰ ਐ ਲੱਗਦਾ ਵੀ ਪੰਜਾਬੀ ਜਾਂ ਫਿਰ ਬਾਈ ਅਫਰੀਕਨ ਬਹੁਤ ਮਿਲਦੇ ਆ, ਹਨਾ ਜੀ? ਜਿਹੜੇ ਅਫਰੀਕਨ ਕੰਟਰੀ ਚੋਂ ਆ, ਅਫਰੀਕਨ ਕੰਟਰੀ ਚੋਂ ਬਹੁਤ ਜ਼ਿਆਦੇ ਆ।
ਉਹ ਜ਼ਿਆਦਾਤਰ ਰਿਪਨ ਅਫਰੀਕਨ ਵਾਲੇ ਉਹ ਵੇਚਦੇ ਆ, ਜਿਵੇਂ ਈਫਲ ਟਾਵਰ ਦੇ ਉਹ ਨੇ ਬੋਲਿਓ ਨਾ।
ਹਾਂਜੀ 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 ਹਾਂਜੀ। ਇਹਨਾਂ ਦਿਨਾਂ 'ਚ ਨਾ ਇੱਥੇ ਥੋੜ੍ਹਾ ਜਿਹਾ ਸੀਜ਼ਨ ਘੱਟ ਹੁੰਦਾ, ਤੇ ਨਹੀਂ ਤਾਂ ਬਾਈ ਦੱਸਦੇ ਕਹਿੰਦੇ ਮਤਲਬ ਚੰਗਾ ਚੰਗੀ ਦਿਹਾੜੀ ਪਾ ਲੈਂਦੇ, ਚੰਗਾ ਕੰਮ ਕਾਰ ਹੁੰਦਾ ਹੈਗਾ।
ਹਜੇ ਰਿਪਨ ਸੀਜ਼ਨ ਘੱਟ ਆ।
ਤੇ ਦੂਜਾ ਸਭ ਤੋਂ ਜਿਹੜਾ ਹੁੰਦਾ ਹੈਗਾ ਛੱਲੇ ਛੁੱਲੇ ਵੇਚਣ ਦਾ ਬਹੁਤ ਕੰਮ ਹੁੰਦਾ, ਜਿਵੇਂ ਓਲੰਪਿਕ ਆ ਜੂ ਨਾ ਹੁਣ, ਤੇ ਛੱਲੇ ਛੁੱਲੇ ਵੇਚਦੇ ਆ ਹਜੇ, ਤੇ ਜਾਂ ਚੀਜ਼ਾਂ ਵੇਚਦੇ ਆ ਇੱਥੇ ਆਲੇ ਦੁਆਲੇ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਥੋੜ੍ਹਾ ਜਿਹਾ, ਕੁਛ ਨਾ ਕੁਛ ਮਾੜੇ ਮੋਟੇ ਨਾ ਕੋਈ ਨਾ ਕੋਈ ਕੰਮ ਆ। ਜਿਵੇਂ ਆ ਦੇਖੋ,
ਉਹ ਪੰਜਾਬੀ ਬੋਲੀ ਜਾਂਦੇ ਸੀ ਉਧਰ।
ਜਿਵੇਂ ਆਹ ਚੀਜ਼ਾਂ ਪੇਂਟਿੰਗ ਇੱਥੇ ਬਣਾ ਕੇ ਵੇਚੀ ਜਾਂਦੇ ਆ, ਤੇ ਆ ਖਾਣ ਪੀਣ ਦਾ ਵੇਚੀ ਜਾਂਦਾ ਕੁਛ ਨਾ ਕੁਛ। ਬਾਹਰ ਤਾਂ ਯਾਰ ਜੋ ਮਰਜ਼ੀ ਕੰਮ ਕਰ ਲਓ, ਸਾਰਾ ਕੁਛ ਕੰਮ ਹੀ ਕੰਮ ਹੁੰਦਾ ਹੈਗਾ।
ਮੇਨ ਗੱਲ ਆ ਤੁਹਾਨੂੰ ਕੰਮ ਮਿਲਣਾ ਚਾਹੀਦਾ, ਹਨਾ।
ਹਾਂਜੀ, ਤੇ ਇੱਥੇ ਮੈਨੂੰ ਲੱਗਦਾ ਬਾਈ ਮਨੀ ਇਹ ਗੱਲ ਤੋਂ ਵੀ ਬਚਾ ਰੱਖਣਾ ਚਾਹੀਦਾ, ਜੇਬ ਕਤਰੇ ਬਹੁਤ ਹੈ ਕਹਿੰਦੇ ਹਨਾ।
ਹਾਂਜੀ, ਜਦੋਂ ਰਸ਼ ਹੁੰਦਾ ਥੋੜ੍ਹਾ ਜਿਹਾ
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਉਦੋਂ ਥੋੜ੍ਹਾ ਜਿਹਾ ਬਚਾਅ ਰੱਖੋ, ਉੱਦਾਂ ਦਾ ਕੋਈ ਉਹ
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ,
ਨਹੀਂ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਵਧੀਆ ਵੀਰ।
ਕਿਹੜਾ ਪਿੰਡ ਹੈ?
ਬਾਈ ਮੈਂ ਹਰਿਆਣੇ ਤੋਂ ਯਾਰ।
ਅੱਛਾ, ਹਰਿਆਣੇ ਤੋਂ।
ਹਾਂਜੀ ਹਾਂਜੀ।
ਪੰਜਾਬ, ਹਰਿਆਣਾ, ਹਿਮਾਚਲ ਇਕੱਠੇ ਹੀ ਬੈਠੇ ਤੇ।
ਆਪਾਂ ਬੜਾ ਵੇਖਦੇ ਆ ਯਾਰ
ਸ਼ੁਕਰੀਆ।
ਸ਼ੁਕਰੀਆ ਵੀਰ, Thank you ਜੀ।
ਟਰੈਵਲ ਵਲੌਗਸ। ਹੋਰ ਠੀਕ ਹੈ ਵੀਰ?
ਹੁਣ ਤੁਹਾਨੂੰ ਘਰ ਦੇ ਦੇਖ ਲੈਣਗੇ।
ਕੋਈ ਬਾਤ।
ਆਹ ਹੁਣ ਘਰ ਦੇ ਦੇਖ ਲੈਣਗੇ ਅੱਜ, ਅੱਗੇ ਵੀਡੀਓ ਕਾਲ ਤੇ ਦੇਖਦੇ ਹੋਣੇ ਹੈ।
ਹਾਂਜੀ ਹਾਂਜੀ। ਹੋਰ ਬਾਈ ਵਧੀਆ?
ਜੀ ਵਧੀਆ ਵਧੀਆ, ਹਾਂਜੀ ਬਹੁਤ ਵਧੀਆ ਲੱਗਿਆ ਜੀ।
ਹੋਰ ਕਿਆ ਸੇਵਾ ਕਰੀ ਤੁਹਾਡੀ ਬਾਈ?
ਦਰਸ਼ਨ ਹੋ ਗਏ ਜੀ, ਇਹੀ ਸੇਵਾ।
ਬਾਈ ਆਪਣਾ ਹਰਿਆਣੇ ਤੋਂ ਹੀ ਆ।
ਅੱਛਾ, ਇਹ ਹਰਿਆਣੇ ਤੋਂ ਆ?
ਹਾਂਜੀ ਹਾਂਜੀ ਹਾਂਜੀ।
ਮੈਂ ਪਹਿਲਾਂ ਹੀ ਕਹਿ ਕੇ ਹਟਿਆ ਸੀਗਾ।
ਪੰਜਾਬ ਵੀ ਆਪਣੇ ਬਹੁਤ ਹੈ ਇੱਧਰ।
ਬਾਈ ਇਹ ਹੈ ਕੀ ਹੈ ਬਾਈ, ਕੀ ਬਣਾ ਰੱਖਿਆ ਬਾਈ ਨੇ?
ਹਾਂਜੀ, ਬਹੁਤ ਮਿਲਿਆ।
ਇਹ ਬਈ ਡਰਾਈ ਫਰੂਟ ਹੁੰਦਾ ਥਾ, ਮਾਰੂ ਮਾਰੂ ਬੋਲਦੇ ਇਹਨੂੰ।
ਅੱਛਾ ਟਰਾਈ, ਮੈਨੂੰ ਐਂ ਲੱਗਦਾ ਖੁਸ਼ੀ ਆਪਾਂ ਟਰਕੀ 'ਚ ਖਾਧਾ ਸੀਗਾ, ਉਹੀ ਹੈ।
ਓਕੇ ਓਕੇ, ਅੱਛਾ ਉਹੀ ਹੈ ਇਹ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਅਸੀਂ ਚੱਲੇ ਆ ਨੇੜੇ ਕਿਸੇ ਹੋਰ ਜਗ੍ਹਾ ਤੇ। ਅੱਜ ਅਸੀਂ ਸਾਰੇ ਪਾਸਿਓਂ ਇਹ ਟਾਵਰ ਨੂੰ ਹੀ ਦੇਖਣਾ ਹੈਗਾ ਕਿ ਟਾਵਰ ਕਿੱਧਰੋਂ ਕਿਵੇਂ ਦਿਖਦਾ ਹੈਗਾ।
ਟਾਵਰ ਐਕਸਪਲੋਰਿੰਗ ਚੱਲ ਰਹੀ ਅੱਜ।
ਤੇ ਬਾਕੀ ਸਾਨੂੰ ਦੱਸਿਆ ਬਾਈ ਹੁਣਿਆਂ ਨੇ, ਕਹਿੰਦੇ ਬਾਈ ਜਿੰਨਾ ਇਹ ਤੋਂ ਦੂਰ ਜਾਓਗੇ ਓਨਾ ਜ਼ਿਆਦਾ ਵਧੀਆ ਦਿਖੂਗਾ। ਤੇ ਅਸੀਂ ਆਏ ਸੀ ਬਿਲਕੁਲ ਨੇੜੇ, ਤਾਂ ਕਰਕੇ ਹੁਣ ਉਹਨਾਂ ਨੇ ਇੱਕ ਜਗ੍ਹਾ ਸੁਜੈਸਟ ਕੀਤੀ ਹੈ, ਤੇ ਤੁਹਾਨੂੰ ਵੀ ਇਹੀ ਸਲਾਹ ਹੈ ਵੀ ਇਹ ਤੋਂ ਦੂਰ ਦੂਰ ਰਹਿਓ। ਤੇ ਜਦੋਂ
ਕਿਉਂਕਿ ਆਪਾਂ ਮੋਸਟ ਆਫ ਆਉਣੇ ਤਾਂ ਇੱਥੇ ਇਹਦੇ ਨਾਲ ਫੋਟੋਆਂ ਖਿੱਚਣੀ ਹੈ ਨਾ।
ਸਤਿ ਸ੍ਰੀ ਅਕਾਲ ਬਾਈ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਵਧੀਆ ਭਾਜੀ, ਤੁਸੀਂ ਸੁਣਾਓ ਠੀਕ ਹੋ?
ਕਿਵੇਂ ਹੋ ਬਾਈ? ਠੀਕ ਹੈ, ਹੋਰ ਵਧੀਆ?
ਮੈਂ ਦੇਖਣ ਡਿਆ ਸੀ ਤੁਹਾਨੂੰ ਸਵਿਟਜ਼ਰਲੈਂਡ ਤੋਂ, ਮੈਂ ਕਿਹਾ ਇਹਨਾਂ ਭਾਜੀ ਉਹਨਾਂ ਨੇ ਆਣਾ।
ਸਵਿਟਜ਼ਰਲੈਂਡ ਤੋਂ ਦੇਖਦੇ ਸੀ, ਚੱਲ ਸ਼ੁਕਰੀਆ ਭਾਈ।
ਹਾਂਜੀ, ਨਾ ਨਾ, ਮੈਂ ਇੱਥੇ ਕੰਮ ਕਰਦਾ, ਤੁਸੀਂ ਅਫਰੀਕਾ ਵੀ ਗਏ, ਪਾਕਿਸਤਾਨ, ਸਾਰੇ ਵਲੌਗ ਵੇਖੇ।
ਸਾਰੇ ਕਿਤੇ ਗਏ ਆ? ਹਾਂਜੀ, ਅੱਜ ਤਾਂ ਪੰਜ ਪੈਰਿਸ ਪੈਰਿਸ ਘੁੰਮਣ ਦੇ ਨਾਲ ਨਾਲ
ਉਹ ਬਲੌਗ ਥੋੜੇ ਲੇਟ ਹੁੰਦੇ ਨੇ ਨਾ।
ਹਾਂਜੀ।
ਪੰਜਾਬੀਆਂ ਨਾਲ ਮੁਲਾਕਾਤ ਚੱਲ ਰਹੀ ਹੈ।
ਵਧੀਆ ਵਧੀਆ ਬਾਈ ਜਾ, ਮਿਹਰਬਾਨੀ ਭਰਾ, thank you so so much. ਮਿਲਦੇ ਆ, ਸਾਨੂੰ ਫੋਟੋ ਕਰਾ ਲੈਣੇ।
ਹੁਣ ਦੇਖੋ ਬਾਈ ਦੂਰੋਂ ਕਿੰਨਾ ਸੋਹਣਾ ਲੱਗਦਾਗਾ, ਨਾਲੇ ਤਾਂ ਵੀਡੀਓ ਫੋਟੋਆਂ ਵਧੀਆ ਬਣਦੀਆਂ ਤੇ ਨਾਲੇ ਇੱਥੇ ਰਸ਼ ਘੱਟ ਆ, ਨੇੜੇ ਰਸ਼ ਜ਼ਿਆਦਾ ਹੁੰਦਾ।
ਹਾਂਜੀ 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 ਹਾਂਜੀ
ਦੂਰੋਂ ਹੀ ਵਧੀਆ ਫੋਟੋ ਆਉਂਦੀਆਂ, ਦੂਰੋਂ ਹੀ ਵੀਡੀਓ ਵਧੀਆ ਆਉਂਦੀ ਆ।
ਹਾਂਜੀ।
ਨੇੜੇ ਜਿੰਨਾ ਜਿੰਨਾ ਜਾਈ ਜਾਂਦੇ ਉੱਥੇ ਤਾਂ ਇਹ ਜਿਹੜਾ ਆਪਣੇ ਨਹੀਂ ਟੀਵੀ ਟਾਵਰ ਉੱਥੇ ਉਦੋਂ ਥੋੜਾ ਜਿਹਾ ਵੱਡਾ ਲੱਗਦਾ ਇਹ, ਤੇ ਖੰਭਾ ਹੀ ਲੱਗਦਾ ਵੋਲਟੇਜ ਵਾਲਾ ਇਹ।
ਨਾ ਉਹ ਵੀ ਮੈਨੂੰ ਜਿਵੇਂ ਹਜ਼ਾਰ ਵੋਲਟੇਜ ਵਾਲਾ ਨਹੀਂ, ਉਹ ਪੰਜ ਹਜ਼ਾਰ ਵੋਲਟ ਪਤਾ ਨਹੀਂ ਕਿੰਨੀ ਲੰਘਦੀ ਹੁੰਦੀ ਖੇਤਾਂ ਵਿੱਚੋਂ ਦੀ,
ਕਈ ਕਈ ਖੇਤਾਂ 'ਚ ਹੁੰਦੇ ਨੇ।
ਉਦੋਂ
ਜਿਹਦੇ ਤਾਰ ਤਾਰਾਂ ਟੰਗੀਆਂ ਹੁੰਦੀਆਂ ਉਹੀ ਲੱਗਦੀ ਹੈ।
ਹਾਂ, ਪਰ ਰਿਪਨ ਉਹ ਤਾਂ ਬਾਹਲੇ ਛੋਟੇ ਹੁੰਦੇ ਆ, ਇਹ ਤਾਂ ਲੰਬਾ ਬਹੁਤ ਆ,
ਬਸ ਉਦੋਂ ਥੋੜਾ ਜਿਹਾ ਉੱਚਾ ਲੱਗਦਾ।
ਇਹ ਤਾਂ ਬਹੁਤ ਵੱਡਾ।
ਹਾਈਟ ਬਹੁਤ।
ਹਾਂਜੀ ਤੇ ਚਲੋ ਬਾਈ ਆ ਛੱਲੀਆਂ ਵਾਲਾ ਛੱਲੀ ਨਾ ਖਾਈਏ।
ਬਠਿੰਡੇ ਵਾਲਾ ਟੀਵੀ ਟਾਵਰ ਹੀ ਲੱਗਦਾ ਉਦਾਂ ਤਾਂ ਦੂਰੋਂ ਤਾਂ। ਆਓ ਬਾਈ, ਛੱਲੀਆਂ ਵਾਲਾ ਬਾਈ ਖੜਾ ਆ।
ਮੌਸਮ ਸਹੀ ਹੋ ਗਿਆ ਹੁਣ, ਬੱਦਲ ਸ਼ਾਮ ਦਾ ਟਾਈਮ ਜਾ ਹੋ ਗਿਆ ਤੇ ਬੱਦਲ ਹੋ ਗਿਆ ਦੁਬਾਰਾ, ਤੇ ਜੀ ਕਰੇ ਯਾਰ ਛੱਲੀ ਖਾ ਲਈਏ।
ਹਾਂ
ਰੌਣਕ ਮੇਲਾ ਬਹੁਤ ਆ ਯਾਰ ਇੱਥੇ। ਬਾਈ ਤਾਂ ਦੱਸਦੇ ਆ, ਕਹਿੰਦੇ ਹਜੇ ਤਾਂ ਤੁਸੀਂ ਕਹਿੰਦੇ ਮਈ ਜੂਨ ਚ ਪੀਕ ਸੀਜ਼ਨ ਚ ਨਹੀਂ ਆਏ, ਕਹਿੰਦੇ ਇਦੋਂ ਵੀ ਵੱਧ ਹੁੰਦਾ।
ਹੋਰ ਬਾਈ,
ਬਾਈ ਜੀ ਕਿੰਨੀ ਕੁ ਭੀੜ ਹੁੰਦੀ ਹੈ ਜਿਵੇਂ ਮਈ ਜੂਨ ਚ ਆਉਂਦੇ ਅਸੀਂ?
ਮਈ ਜੂਨ ਚ ਬਾਈ ਇਹ ਲਾ ਲਓ ਵੀ ਆਹ ਸਾਰਾ ਏਰੀਆ ਭਰਿਆ ਹੁੰਦਾ ਤਕਰੀਬਨ। ਇੱਥੇ ਸਾਰੇ ਲੋਕੀ ਬੈਠੇ ਹੁੰਦੇ ਆ, ਕੋਈ ਇੰਜੋਏ ਮਿਊਜ਼ਿਕ ਚੱਲ ਰਿਹਾ ਹੁੰਦਾ।
ਅੱਛਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦੀ, ਜਰਗ ਦੇ ਮੇਲੇ ਵਾਲੀ ਕੰਮ ਹੁੰਦਾ।
ਹਾਂ, ਧੱਕਾ ਪੈਂਦਾ ਹੁੰਦਾ ਉਦੋਂ ਪੂਰਾ।
ਬਾਈ ਜੀ ਛੱਲੀ ਖਵਾਉਂਗੇ ਜੀ? ਧੰਨਵਾਦ ਜੀ, ਖਵਾਓ ਦੋ ਤਿੰਨ ਛੱਲੀਆਂ।
ਗਰਮ ਜਿਹਾ ਕਰਦੇ ਬਾਈ ਚੰਗੀ ਤਰ੍ਹਾਂ ਵਧੀਆ।
ਇੱਥੇ ਆ ਕੇ ਤਾਂ ਨਾ ਛੱਲੀਆਂ ਦਾ ਵੀ ਮੁੱਲ ਪੈ ਜਾਂਦਾ ਹੈ, ਤੇ ਛੱਲੀਆਂ ਤਿੰਨ ਯੂਰੋ ਦੀ ਇੱਕ ਹੈ।
ਹਾਂ
ਅਸੀਂ ਤਾਂ ਹਰੇਕ ਚੀਜ਼ ਦਾ ਹਿਸਾਬ ਇੰਡੀਆ ਨਾਲ ਗੁਣਾ ਮਾਰ ਦਿੰਦੇ ਆ ਵੀ ਤਿੰਨ। ਬਾਈ ਵੈਸੇ ਇਹ ਤਿੰਨ ਸੌ ਰੁਪਏ ਦੀ ਛੱਲੀ ਦੱਸ ਵੀ ਦਸ ਗੱਲ ਆ ਕਿ ਤਿੰਨ ਸੌ ਰੁਪਏ ਦੀ ਛੱਲੀ ਯਾਰ, ਤੇ ਨੌ ਸੌ ਦੀਆਂ
ਤਿੰਨ ਸੌ ਤਿੰਨ ਸੌ ਰੁਪਏ ਦੀ ਛੱਲੀ, ਸਵਾਦ ਵੀ ਜ਼ਿਆਦਾ ਲੱਗਦੀ ਹੁੰਦੀ ਆ।
ਫਿਰ ਪੈਰਿਸ ਵਿੱਚ
ਛੱਲੀਆਂ ਲੈ ਲਈਆਂ। ਨੌ ਸੌ ਇਹ ਤਾਂ ਮੈਨੂੰ ਲੱਗਦਾ ਸਾਰੇ ਦਿਨ ਚ ਨਹੀਂ ਇੰਡੀਆ 'ਚ ਛੱਲੀਆਂ ਵੇਚਦਾ ਹੋਣਾ ਕੋਈ ਬੰਦਾ।
ਐ ਰਿਪਨ, ਫਿਰ ਚੱਲੀ ਖਾ ਵੀ ਪੈਰਿਸ 'ਚ ਰਹੇ ਹੋ ਤੁਸੀਂ।
ਇਹ ਛੱਲੀ ਖਾ ਵੀ ਤੁਸੀਂ ਈਫਲ ਟਾਵਰ ਦੇ ਕੋਲੇ ਰਹੇ ਹੋ, ਜਗ੍ਹਾ ਜਗ੍ਹਾ ਦਾ ਮੁੱਲ ਹੁੰਦਾ ਕਿ ਕਿੱਥੇ ਛੱਲੀ ਕਿੰਨੇ ਦੀ ਹੈ।
ਹਾਂ, ਮੁੱਲ ਪੈ ਗਿਆ। ਹਾਂ,
ਦੇ ਬਿਲਕੁਲ ਸਾਹਮਣੇ ਇੱਕ ਜਗ੍ਹਾ ਬਣੀ ਹੋਈ ਹੈ, ਹੁਣ ਅਸੀਂ ਇੱਥੇ ਪਹੁੰਚੇ ਹਾਂ ਤੇ ਬਾਈ ਕਹਿੰਦੇ ਵੀ ਇੱਥੇ ਸਭ ਤੋਂ ਜ਼ਿਆਦਾ ਕਰਾਊਡ ਫੋਟੋਆਂ ਖਿੱਚਣ ਵਾਲਾ ਦਾ ਹੁੰਦਾ ਹੈਗਾ, ਤੇ ਤੁਹਾਨੂੰ ਵੀ ਇਹ ਜਗ੍ਹਾ ਦਿਖਾ ਦਿੰਦੇ ਹਾਂ ਕਿ ਇੱਥੋਂ ਜਿਹੜਾ ਸਾਹਮਣੇ ਆਲਾ ਦੁਆਲਾ ਕਿਹੋ ਜਿਹਾ।
Oui, qu'elles sont jolies, les filles de mon pays. La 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 la. Quand un garçon leur fait la cour.
Paris ਨੂੰ ਨਾ ਸਿਟੀ ਆਫ ਲਵ ਵੀ ਕਿਹਾ ਜਾਂਦਾ ਹੈ, ਤੇ ਬਹੁਤ ਸਾਰੇ ਲੋਕ ਤੇ ਇੱਥੇ ਆਉਂਦੇ ਆ, ਆਪਣੇ ਇਹ ਪਿਆਰ ਦੇ ਜਿੰਦੇ ਲਾ ਕੇ ਜਾਂਦੇ ਆ। ਪਹਿਲਾਂ ਤਾਂ ਇੱਥੇ ਇੱਕ ਪੁਲ ਵੀ ਹੁੰਦਾ ਸੀਗਾ, ਜਿਹੜੇ ਪੁਲ ਤੇ ਮਤਲਬ ਲੋਕ ਜਿੰਦੇ ਲਾ ਕੇ ਜਾਂਦੇ, ਸਪੈਸ਼ਲ ਇੱਕ ਪੁਲ ਹੁੰਦਾ ਸੀ, ਪਰ ਹੁਣ ਗਵਰਨਮੈਂਟ ਨੇ ਉਹ ਬੰਦ ਕਰਤਾ ਕਿਉਂਕਿ ਕਹਿੰਦੇ ਪੁਲ ਡਿੱਗਣ ਦਾ ਖਤਰਾ ਹੈ। ਹੁਣ ਈਫਲ ਟਾਵਰ ਦੇ ਬਿਲਕੁਲ ਸਾਹਮਣੇ ਤੇ ਇੱਥੇ ਇਸ ਤਰ੍ਹਾਂ ਦੇ ਤੁਹਾਨੂੰ ਆਮ ਹੀ ਲੋਕ ਲੱਗੇ ਥਾਂ ਥਾਂ ਮਿਲਣਗੇ।
ਪਬਲਿਕ ਟਰਾਂਸਪੋਰਟ ਇਹ ਸ਼ਹਿਰ 'ਚ ਬਹੁਤ ਜ਼ਿਆਦਾ ਹੈਗੀ ਤੇ ਮੈਟਰੋ ਤੇ ਤੁਸੀਂ ਇੱਥੇ ਸਾਰੇ ਈਜ਼ੀਲੀ ਪੂਰੇ ਸ਼ਹਿਰ 'ਚ ਈਜ਼ੀਲੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਸਕਦੇ ਹੋ। ਤੇ ਜਿਹੜਾ ਇਫਲ ਟਾਵਰ ਦੇ ਨੇੜੇ ਦਾ ਮੈਟਰੋ ਸਟੇਸ਼ਨ ਹੈ, ਉਹ ਹੈਗਾ ਗਾ ਆਹਾ ਇਹ ਵਾਲਾ। ਮੈਨੂੰ ਪਤਾ ਨਹੀਂ ਲੱਗ ਰਿਹਾ ਕੀ ਲਿਖਿਆ ਹੋਇਆ, ਅੱਧ ਪਚੱਧਾ ਜਿਹਾ ਲਿਖਿਆ ਹੈ। ਬਾਈ ਜੀ, ਕੀ ਹੈ ਸਟੇਸ਼ਨ ਦਾ ਨਾਮ ਹੈ ਇਹਦਾ ਪਤਾ
ਉਹ ਖਾਦੀਓ ਇੱਥੇ ਛੇ ਨੰਬਰ ਤੇ ਨੌਂ ਨੰਬਰ ਮੈਟਰੋ ਲੱਗਦੀ ਆ।
ਕਿਹੜਾ? ਅੱਛਾ, ਟਰੋ ਖਾਦੀਓ, ਟਰੋ ਕਾਦਰੀਓ ਆ ਜਿਹੜਾ ਸਾਹਮਣੇ ਵਾਲੇ ਪਾਸੇ ਲਿਖਿਆ ਹੈ, ਇਹ ਇਹਦਾ ਸਭ ਤੋਂ ਨੇੜੇ ਦਾ ਮੈਟਰੋ ਸਟੇਸ਼ਨ ਹੈ। ਇਹੋ ਜਿਹੀਆਂ ਨਾ ਛੋਟੀਆਂ ਛੋਟੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਹੈਗੀਆਂ ਤੇ ਸਾਰੇ ਕਿਤੇ A to Z ਜਿੰਨਾ ਵੀ ਇੱਥੇ ਤੁਹਾਨੂੰ ਮਿਲੂਗਾ। ਜਿਵੇਂ ਆਪਣੇ ਹੁੰਦਾ ਬਸ ਉਹੀ ਟੂਰਿਸਟ ਨਾਲ ਸੰਬੰਧਿਤ ਛੱਲੇ, ਟੀ-ਸ਼ਰਟਾਂ, ਖਾਣ ਪੀਣ ਤੇ ਸਾਰਾ ਇਹੀ ਸਮਾਨ ਹੈਗਾ। ਹੁਣ ਅਸੀਂ ਚੱਲੇ ਹਾਂ ਕੁਝ ਖਾਣ ਪੀਣ ਦੇ ਲਈ, ਕਿਉਂਕਿ ਸਾਨੂੰ ਹੋ ਗਏ ਮੈਨੂੰ ਲੱਗਦਾ ਢਾਈ ਪੌਣੇ ਤਿੰਨ ਘੰਟੇ ਕੋਈ ਈਫਲ ਟਾਵਰ ਦੇ ਨੇੜੇ ਤੇੜੇ ਗੇੜੇ ਦਿੰਦਿਆਂ ਨੂੰ।
ਹਾਂ, ਈਫਲ ਟਾਵਰ ਨੇ ਕਿਹੜਾ ਖਾਣ ਨੂੰ ਦੇਣਾ।
ਤੇ ਸਪੈਸ਼ਲ ਅਸੀਂ ਆਏ ਈਫਲ ਟਾਵਰ ਕਰਕੇ ਸੀਗੇ। ਪੈਰਿਸ 'ਚ ਸਾਡਾ ਹੋਰ ਕੋਈ ਇਸ ਵਾਰ ਆਉਣ ਦਾ ਮਕਸਦ ਹੈ ਨਹੀਂ ਸੀਗਾ। ਤੇ ਬਾਕੀ ਇਹ ਆ ਵੀ ਅਗਲੀ ਵਾਰ।
ਉੱਪਰ ਕਾਫੀ ਕੂਫੀ ਪੀਣੀ ਸੀ ਆਪਾਂ, ਪਰ ਹੁਣ ਉੱਪਰ ਆਪਣੇ ਤੋਂ ਜਾਇਆ ਨਹੀਂ ਗਿਆ।
ਹਾਂਜੀ, ਉੱਪਰ ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਬਾਈ ਬਾਈ ਮਨੀ ਨੂੰ ਨਾ ਐਦਾਂ ਹੋ ਰਿਹਾ ਵੀ ਯਾਰ ਬੰਦੇ ਆਏ ਵੀ ਵੀ ਉੱਪਰ ਨਹੀਂ ਗਏ, ਲੈ ਕੇ ਗਿਆ ਜਾਇਆ ਗਿਆ, ਟਿਕਟਾਂ ਨਹੀਂ ਮਿਲੀਆਂ, ਕੋਈ ਚੱਕਰ ਨਹੀਂ ਇਹਦਾ, ਸਾਨੂੰ ਕੋਈ ਚੱਕਰ ਹੀ ਨਹੀਂ ਹੈਗਾ।
ਉੱਪਰ ਕਾਫੀ ਪੀਣੀ, ਰੈਸਟੋਰੈਂਟ ਹੈਗਾ ਉੱਪਰ। ਹਾਂ, ਨਹੀਂ ਫੇਰ।
ਅਸੀਂ ਤਾਂ ਸੋਚਦੇ ਹੀ ਨਹੀਂ ਹੈਗੇ ਇੰਨਾ ਇਹਨਾਂ ਗੱਲਾਂ ਬਾਰੇ।
ਦੇਖਣ ਨੂੰ ਮਿਲ ਗਿਆ ਹੀ ਬਹੁਤ ਆ।
ਸਾਨੂੰ ਦੇਖਣ ਨੂੰ ਮਿਲ ਗਿਆ, ਖੁਸ਼ੀ ਦਾ ਡ੍ਰੀਮ ਸੀਗਾ, ਅਸੀਂ ਤਾਂ ਐਨਵਰਸਰੀ ਕਰਕੇ ਸਵਿਟਜ਼ਰਲੈਂਡ ਆਏ ਸੀ ਤੇ ਕਹਿੰਦੇ ਪੈਰਿਸ ਵੀ ਜਾਣਾ, ਮੈਂ ਕਿਹਾ ਚਲੋ ਪੈਰਿਸ ਵੀ ਜਾ ਆਉਂਦੇ ਹਾਂ, ਕਿਉਂਕਿ ਨੇੜੇ ਤਾਂ ਹੈਗਾ ਚਾਰ ਸਾਢੇ ਚਾਰ ਘੰਟੇ ਦੀ ਵਾਟ ਸੀ।
ਮੈਂ ਕਿਹਾ ਫਿਰ ਨਾਲ ਲੱਗਦੇ ਹੱਥ ਲੰਡਨ ਵੀ ਜਾਈ ਆਉਣੇ ਆ।
ਤੇ ਸੱਚ ਤੁਹਾਨੂੰ ਅਗਲਾ ਦੱਸਣਾ ਇਹ ਤੋਂ ਬਾਅਦ ਚ, ਹੁਣ ਕਹਿੰਦੇ ਲੰਡਨ ਵੀ ਨਾਲ ਹੀ ਲੱਗਦਾ, ਲੱਗਦੇ ਹੱਥ ਕਹਿੰਦੇ ਲੰਡਨ ਵੀ ਜਾਈ ਆਉਂਦੇ ਆ। ਤੇ ਹੁਣ ਇਹ ਤੋਂ ਬਾਅਦ ਤੁਹਾਨੂੰ ਲੰਡਨ ਦੇ ਵਲੌਗ ਦੇਖਣ ਨੂੰ ਮਿਲਣਗੇ। ਤੇ ਲੰਡਨ ਜਾਣਾ ਹੈਗਾ ਤੇ ਲੰਡਨ ਰਹਿਣਾ ਸੀ ਦਸ ਕੁ ਦਿਨ।
ਪਹਿਲਾਂ ਆਪਾਂ ਲੰਡਨ ਉਤਰਾਂਗੇ ਤੇ ਉਸ ਤੋਂ ਬਾਅਦ ਆਪਾਂ ਲਿਵਰਪੂਲ ਜਾਣਾ, ਬਰਮਿੰਘਮ, ਬਟ ਇਸ ਵਾਰੀ ਸਿਰਫ ਫੈਮਿਲੀ ਫੈਮਿਲੀ ਵਾਲਾ ਹੋਊਗਾ।
ਹਾਂਜੀ, ਇਸ ਵਾਰ ਨਾ ਜਿਹੜਾ ਯੂਰਪ ਆਇਆ ਜਾਂ ਲੰਡਨ ਹੈ, ਬਸ ਆਟੋਮੈਟਿਕਲੀ ਸਾਡਾ ਅੱਗੇ ਅੱਗੇ ਪਲਾਨ ਬਣੀ ਜਾਂਦਾ ਵੀ ਉੱਥੇ ਵੀ ਜਾਈ ਆਉਂਦੇ ਆ, ਵੀ ਨੇੜੇ ਆ, ਕਿਉਂਕਿ ਟਿਕਟਾਂ ਫਲਾਈਟ ਸਸਤੀਆਂ ਪਈ ਜਾਂਦੀਆਂ ਤਾਂ ਜਾਈ ਜਾਂਦੇ ਆ।
ਹੂੰ
ਤੇ ਨਹੀਂ ਸਭ ਤੋਂ ਜੇ ਘੁੰਮਣ ਫਿਰਨ 'ਚ ਕੋਈ ਮਹਿੰਗੀ ਚੀਜ਼ ਹੁੰਦੀ ਹੈ ਤਾਂ ਉਹ ਫਲਾਈਟ ਹੁੰਦੀ ਹੈ।
ਅਸਲ 'ਚ ਭੈਣ ਹੋਰੀ ਕਹਿੰਦੇ ਸੀ ਕਿ
ਤੇ ਬਾਕੀ ਇਹ ਆ ਵੀ ਹੁਣ ਜੂਨ 'ਚ ਹਜੇ ਆਉਣਾ ਅਸੀਂ ਦੁਬਾਰਾ ਇਧਰਲੇ ਪਾਸੇ ਨੂੰ, ਫਿਰ ਇੱਧਰ ਹੀ ਰਹਿਣਾ, ਕਿਉਂਕਿ ਜਿਹੜਾ ਉਦੋਂ ਟਾਈਮ ਮੌਸਮ ਵਧੀਆ ਹੋ ਜੂ, ਘੁੰਮਣ ਫਿਰਨ ਵਾਲਾ, ਆਲਾ ਦੁਆਲਾ ਦੇਖਣ ਵਾਲਾ ਹੋ ਜਾਊਗਾ।
ਹੂੰ
ਤੇ ਹੁਣ ਤਾਂ
ਤੇ ਭੈਣ ਹੋਰੀ ਵੀ ਕਹਿੰਦੇ ਸੀ ਬਾਕੀ ਵੀ ਪੈਰਿਸ ਅਸੀਂ ਮਿਲਣ ਆਵਾਂਗੇ। ਅਸੀਂ ਕਿਹਾ ਤੁਸੀਂ ਕਿੱਥੇ ਆਓਗੇ, ਅਸੀਂ ਉਹ ਆ ਜਾਂਦੇ ਨਾਲ ਬਹਾਨੇ ਨਾਲ ਆਇਆ ਜਾਊਗਾ। ਉਹ ਤਾਂ ਸਾਡਾ ਪਤਾ ਹੀ ਆ ਤੁਹਾਨੂੰ।
ਤੇ ਹੁਣ ਬਈ ਵਾਪਸ ਚੱਲੀਏ, ਕੁਛ ਖਾ ਪੀ ਲਈਏ ਜਾ ਕੇ।